ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਲੱਗਦਾ ਏ ਇਸ ਪਿੰਡ ਨੂੰ। ਵੀਰ ਸੋਨੂ ਦੇ ਕੋਲ ਆਏ ਹਾਂ। ਦੋਸਤੋ, ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ, ਬਹੁਤ ਸਾਰੇ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਤੇ ਵੱਡੀ ਗਿਣਤੀ ਦੇ ਵਿੱਚ ਪਸ਼ੂ ਇਸ ਘਰੇ ਹੁੰਦੇ ਆ। ਜ਼ਿਆਦਾਤਰ ਮੱਝਾਂ ਹੀ ਤੁਹਾਨੂੰ ਵੇਖਣ ਦੇ ਵਿੱਚ ਮਿਲਦੀਆਂ ਨੇ ਇਸ ਕਿੱਲੇ ਦੇ ਉੱਪਰੋਂ। ਤੇ ਅੱਜ ਵੀ ਤਕਰੀਬਨ ਆਪਾਂ ਤੁਹਾਨੂੰ ਕੋਈ 10 ਪਸ਼ੂ ਦਿਖਾਉਣੇ ਆ, 10 ਮੱਝਾਂ ਦਿਖਾਉਣੀਆਂ ਨੇ। ਉਹਨਾਂ ਦੇ ਵਿੱਚੋਂ ਕਿੰਨੀਆਂ ਗੱਭਣਾਂ, ਕਿੰਨੀਆਂ ਸੂਈਆਂ ਨੇ, ਉਹ ਪੂਰੀ ਡਿਟੇਲ ਆਪਾਂ ਵੀਰ ਸੋਨੂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਬਾਕੀ ਇਕੱਲੇ ਇਕੱਲੇ ਪਸ਼ੂ ਦਾ ਰੇਟ, ਭਾਅ ਪੜਤਾ ਦੋਸਤੋ ਕਿੰਨਾ ਰਹਿਣ ਵਾਲਾ, ਪੂਰੀ ਵੀਡੀਓ ਦੇ ਵਿੱਚ ਤੁਹਾਨੂੰ ਡਿਟੇਲ ਮਿਲ ਜੂਗੀ। ਪਿੰਡ ਚੋਟੀਆਂ ਤੁਸੀਂ ਵਿਜ਼ਿਟ ਕਰਨੀ ਦੋਸਤੋ, ਜੋਗੇਵਾਲਾ ਤਕਰੀਬਨ ਪਿੰਡ ਇੱਥੋਂ 5 ਕਿਲੋਮੀਟਰ ਦੀ ਦੂਰੀ ਤੇ ਆ ਤੇ ਫਤਿਹਗੜ੍ਹ ਪੰਜਤੂਰ ਖਾਸ ਸ਼ਹਿਰ ਵੀ ਹੈਗਾ, ਛੋਟਾ ਕਸਬਾ ਵੀ ਆ ਤੇ ਧਰਮਕੋਟ ਤੋਂ ਵੀ ਕੋਈ 15-17 ਕਿਲੋਮੀਟਰ ਦੀ ਦੂਰੀ ਆ ਤੇ ਮਖੂ ਸ਼ਹਿਰ ਤੋਂ ਵੀ ਕੋਈ 15 ਕੁ ਕਿਲੋਮੀਟਰ ਦੀ ਦੂਰੀ ਆ ਪਿੰਡ ਚੋਟੀਆਂ ਦੀ। ਤੇ ਇੱਕ ਪਾਸੇ ਜੇਕਰ ਆਪਾਂ ਜੀਰੇ ਤੋਂ ਆਉਣਾ ਹੋਵੇ ਕਿਸੇ ਵੀਰ ਨੇ ਤੇ ਜੀਰੇ ਤੋਂ ਵੀ ਕੋਈ 16-17 ਕਿਲੋਮੀਟਰ ਦੀ ਦੂਰੀ ਆ, ਕੋਟ ਈਸੇ ਖਾਂ ਤੋਂ ਵੀ ਕੋਈ 15-16 ਕਿਲੋਮੀਟਰ ਦੀ ਦੂਰੀ ਆ ਪਿੰਡ ਚੋਟੀਆਂ ਦੀ ਤੇ ਨੇੜੇ ਫਤਿਹਗੜ੍ਹ ਪੰਜਤੂਰ। ਠੀਕ ਆ ਜੀ। ਤੇ ਤਰੀਕ ਅੱਜ ਤੁਸੀਂ ਨੋਟ ਕਰ ਲਓ ਦੋਸਤੋ, ਤਰੀਕ ਅੱਜ 19 ਫਰਵਰੀ ਆ ਤੇ ਸਮਾਂ ਅੱਜ ਮਾਰਨਿੰਗ ਦਾ ਕੋਈ 9 ਵਜੇ ਦਾ। ਪਸ਼ੂ ਜਿੰਨੇ ਵੀ ਹੋਣਗੇ ਦੋਸਤੋ ਤਸੱਲੀ ਬਖਸ਼ ਹੋਣਗੇ, ਪਰ ਫਿਰ ਵੀ ਕੋਈ ਵੀਰ ਆਪਦੀ ਇੱਥੇ ਆਣ ਕੇ ਘਰੇ ਦੋ ਟਾਈਮ ਚੋ ਕੇ ਤਸੱਲੀ ਕਰ ਲੇ। ਜੇਕਰ ਕੋਈ ਗੱਭਣ ਪਸ਼ੂ ਲੈ ਕੇ ਜਾਂਦਾ ਤੇ ਚੌਂ ਥਣਾਂ ਦਾ ਤਿੱਪ ਕੇ ਵਰਾ ਕੇ ਆਪਦੀ ਤਸੱਲੀ ਕਰ ਸਕਦਾ, ਜਿੱਦਾਂ ਵੀ ਕਿਸੇ ਵੀਰ ਦੀ ਸੰਤੁਸ਼ਟੀ ਹੁੰਦੀ ਆ। ਆਓ ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਵੀਰ ਸੋਨੂੰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਠੀਕ ਠਾਕ ਜੀ?
ਬੜੇ ਵਧੀਆ ਵੀਰ ਸੋਨੂੰ, ਹੋਰ?
ਹਾਂ ਵਧੀਆ ਚੱਲ। ਹਾਂ, ਕਿਰਪਾ ਮਹਾਰਾਜ ਦੀ, ਬੜੀ ਕਿਰਪਾ ਜੀ ਗੁਰੂ ਰਾਮਦਾਸ।
ਚਲੋ ਸ਼ੁਕਰ ਚਾਹੀਦਾ ਵੀਰ।
ਹਾਂਜੀ, 10 ਜਾਨਵਰ ਸੰਧੂ ਸਾਹਿਬ ਜੀ ਅੱਜ ਆਪਣੇ ਕੋਲ, 9 ਸੂਈਆਂ ਤੇ ਇੱਕ ਗੱਭਣ ਹੈ।
ਅੱਛਾ ਜੀ ਜੀ,
ਜਿਹੜੀਆਂ 9 ਸੂਈਆਂ ਬਿਲਕੁਲ ਤਾਜ਼ੀਆਂ।
ਠੀਕ ਹੈ ਜੀ,
ਹਾਂਜੀ, ਬੌਲੇ ਤੇ ਹੋਣਗੀਆਂ ਸਾਰੀਆਂ ਮਈਆਂ।
ਠੀਕ ਹੈ ਵੀਰ ਸੋਨੂੰ।
ਹਾਂਜੀ, ਇੱਕ ਅੱਧੀ ਮੈਂ ਹੋਊਗੀ ਜਿਹੜੀ 10-12 ਦਿਨਾਂ ਦੀ ਸੂਈ ਹੋਊ।
ਅੱਛਾ ਵੀਰ ਸੋਨੂੰ, ਆਹ ਜਿੰਨੀਆਂ ਵਿਖਾਉਣੀਆਂ ਸਾਰੀਆਂ ਸੂਈਆਂ?
ਸਾਰੇ 9 ਸੂਈਆਂ, ਇੱਕ ਗੱਭਣ।
ਲਓ ਜੀ, ਵੱਡੀ ਗਿਣਤੀ ਦੇ ਵਿੱਚ ਦੋਸਤੋ ਮੱਝਾਂ ਸੂਈਆਂ ਸਵਾਈਆਂ ਨੇ।
ਹਾਂਜੀ,
ਇੱਕ ਪਸੰਦ ਨਹੀਂ ਆਉਂਦੀ ਕਿਸੇ ਵੀਰ ਨੂੰ, ਦੇਖਣ ਦੇ ਵਿੱਚ ਕੋਈ 19 ਕੀ ਕਮੀ ਪੇਸ਼ੀ ਨਿਕਲਦੀ ਹੈ ਤਾਂ ਦੂਜੀ ਤੁਸੀਂ ਸਿਲੈਕਟ ਕਰ ਸਕਦੇ ਜੇ। ਪਸ਼ੂ ਵਧੇਰੇ ਆ, ਜਿਹੜਾ ਵੀ ਪਸੰਦ ਆਉਂਦਾ ਉਹਦੀ ਖਾਸ ਤੌਰ ਤੇ ਸਾਈ ਬਿਆਨਾ ਕਰਕੇ ਮੇਰਾ ਵੀਰ ਦੂਰੋਂ ਨੇੜਿਓਂ ਤੁਰਿਓ, ਕਿਉਂਕਿ ਬਾਅਦ ਵਿੱਚ ਕਈ ਵਾਰ ਵੀਰ ਸਾਈ ਬਿਆਨਾ ਕਰਕੇ ਨਹੀਂ ਵੀ ਆਉਂਦੇ, ਬਾਅਦ ਵਿੱਚ ਪਸ਼ੂ ਮੌਕੇ ਤੇ ਕਈ ਵੇਖ ਜਾਂਦੇ ਆ। ਇਸ ਕਰਕੇ ਉਸ ਖਾਸ ਪਸ਼ੂ ਦਾ ਸਾਈ ਬਿਆਨਾ ਕਰਕੇ ਫਿਰ ਇਸ ਘਰੇ ਵਿਜ਼ਿਟ ਕਰਿਓ, ਠੀਕ ਹੈ ਜੀ, ਤੇ ਆਪਦੀ ਤਸੱਲੀ ਕਰਿਓ। ਤੁਹਾਨੂੰ ਵੀਰੇ ਪਹਿਲਾਂ ਆਪਾਂ ਸਭ ਤੋਂ ਪਹਿਲਾਂ ਕਿਹੜੇ ਪਾਸਿਓਂ ਸ਼ੁਰੂਆਤ ਕਰਦੇ ਹਾਂ?
ਇੱਧਰ ਕਰ ਲਓ ਜੀ।
ਇਹ ਗੱਭਣ ਤੋਂ ਸੂਈ ਹੈ
ਸੂਈ ਆ ਜੀ, ਪਰਸੋਂ ਤੜਕੇ ਦੀ ਸੂਈ ਆ ਬੱਚਾ ਸੰਧੂ ਸਾਹਿਬ ਜੀ।
ਜੀ।
ਵੀਰ ਕੋਈ ਤੀਜੇ ਮੰਨ ਲੈ, ਚੌਥੇ ਮੰਨ ਲੈ, ਆਪਾਂ ਤੀਜੇ ਮੰਨ ਕੇ ਲਈ ਆ।
ਠੀਕ ਹੈ ਜੀ,
9 ਤੋਂ 10 ਕਿਲੋ ਬੋਲਾ ਸਟਾਰਟ ਚਵਾਈ ਇੱਕ ਨੰਬਰ ਹੋਊਗੀ ਜੀ। ਭਾਵੇਂ ਕੋਈ ਭੈਣ ਮੰਗਾ ਲੇ, ਭਾਵੇਂ ਵੀਰ ਮੰਗਾ ਲੇ, ਜੇ ਚੋਣ ਤੋਂ ਮੈਂ ਕੋਈ ਮਾੜੀ ਹੋਵੇ ਤੇ ਤੁਹਾਨੂੰ ਫੋਨ ਲਾ ਸਕਦਾ ਜੀ, ਸਾਨੂੰ ਲਾਉਣ ਦੀ ਨਹੀਂ ਲੋੜ ਜੀ।
ਠੀਕ ਹੈ ਜੀ, ਠੀਕ ਹੈ ਭਰਾ, ਠੀਕ ਹੈ ਜੀ।
ਠੀਕ ਹੈ ਜੀ। ਹਾਂ, ਇਹ ਪਰਸੋਂ ਤੜਕੇ ਦੀ ਸੰਧੂ ਸਾਹਿਬ ਜੀ, ਸੂਆ ਤੀਜੇ ਲਈ ਆਪਾਂ ਮੰਨ ਕੇ ਜੀ।
ਅੱਛਾ ਜੀ, ਇਹ ਕੱਲ੍ਹ ਦੀ ਸੂਈ, ਸੂਆ ਦੂਜਾ ਹੈ ਜੀ, ਤੀਜਾ ਮੰਨ ਕੇ। ਮਗਰ ਕੱਟਾ ਹੀ ਇਹਦੇ।
ਹਾਂ ਹਾਂਜੀ, ਮਗਰ ਕੱਟਾ ਜੀ।
ਲਓ ਦੋਸਤੋ, ਮਗਰ ਕੱਟਾ ਹੈ ਤੇ ਤੀਜਾ ਸੂਆ ਮੰਨ ਕੇ ਲਈ ਆ ਤੇ ਪਰਸੋਂ ਦੀ ਸੂਈ ਆ, ਅੱਜ ਤੀਜਾ ਦਿਨ ਆ।
ਤੇ ਸੋਨੂੰ ਵੀਰ ਬੌਲਾ ਕਿੰਨਾ ਹੁਣ ਹੋਊਗਾ ਜਰਾ?
10 ਕਿਲੋ ਸੰਧੂ ਸਾਹਿਬ ਆਪਾਂ 9 ਦੀ ਗਰੰਟੀ ਦਿਆਂਗੇ। ਚਵਾਈ ਇੱਕ ਨੰਬਰ ਹੋਊਗੀ ਜੀ।
ਲਓ ਜੀ, ਬੌਲਾ ਦੋਸਤੋ 10 ਕਿਲੋ, ਪਰ 9 ਕਿਲੋ ਮੰਨ ਕੇ।
14 ਕਿਲੋ ਮੈਂ ਦੁੱਧ ਕੱਢੂਗੀ, ਜ਼ਿਆਦਾ ਆਪਾਂ ਕਹਿੰਦੇ ਨਹੀਂ ਲੋਕਾਂ ਤਰਸ।
ਸੋ ਕੱਦ ਕਾਠ ਇੱਕ ਵਾਰੀ ਆਪਾਂ ਜ਼ਰੂਰ ਜ਼ਿਕਰ ਕਰ ਦਿੰਦੇ ਹਾਂ, ਕੱਦ ਕਾਠ ਪੂਰਾ ਵੱਡਾ ਹੈ ਇਸ ਮੱਝ ਦਾ। ਵੇਖੋ ਤੁਸੀਂ ਬਿਲਕੁਲ ਚੌੜੇ ਪਿੱਠ ਪੁੜੇ ਦੇ ਵਿੱਚ ਆ, ਬਾਕੀ ਕਰਮਾਂ ਵਾਲੀ ਸੂਸਵਾ ਦੇ ਵਿੱਚ ਆ, ਪਰ ਫਿਰ ਵੀ ਕੋਈ ਬਾਹਰਾ ਟੁੱਟੀ ਨਹੀਂ ਗੀ ਸਰੀਰਕ ਪੱਖੋਂ, ਪੂਰੀ ਉਵੇਂ ਦੇ ਉਵੇਂ ਮੇਨਟੇਨ ਹੈਗੀ ਆ, ਸਿੰਗਲ ਹੱਡੀ ਦੇ ਵਿੱਚ। ਤੇ ਆਹ ਮਗਰ ਕੱਟਾ ਮੇਲ ਕਾਫ, ਠੀਕ ਆ, ਬੱਲਾ ਮੱਥਾ ਬਿਲਕੁਲ ਕੱਟੇ ਤੋਂ।
ਉੱਠੀ ਪਿਆ ਸੰਧੂ ਸਾਹਿਬ, ਬੱਚਾ ਵਿਖਾ ਦੇ ਹੁਣ।
ਤੇ ਆਹ ਲਓ ਜੀ। ਸੋ ਦੋਸਤੋ ਥਣ ਭਾਂਡੇ ਦੀਆਂ ਕਰਮਾਂ ਵਾਲੀਆਂ ਸਾਰੀਆਂ ਸਾਫ਼ ਸੁਥਰੀਆਂ ਨੇ, ਕਿਸੇ ਪਾਸਿਓਂ ਕੋਈ ਚਵਾਈ ਦੇ ਵਿੱਚ ਲਾਂਭਾ ਨਹੀਂ ਆਉਂਦਾਗਾ। ਇਹ ਪਹਿਲਾਂ ਵੀ ਪਸ਼ੂ ਅੱਜ ਨਹੀਂ ਕਿ ਕਾਫੀ ਲੰਬੇ ਸਮੇਂ ਤੋਂ ਵੀਰ ਹੋਣੀ ਪਾ ਰਹੇ ਨੇ, ਦਿਖਾ ਰਹੇ ਨੇ।
ਇਧਰ ਵੇਖੋ ਜੀ ਬੱਚਾ।
ਤੇ ਆਹ ਵੇਖੋ ਜੀ ਬੱਚਾ, ਠੀਕ ਆ, ਕੱਟਾ ਹੈ ਮੇਲ ਕਾਫ। ਅੱਛਾ ਵੀਰ ਸੋਨੂੰ, ਬਾਕੀ ਚਲੋ ਜਿੱਦਾਂ ਆਪਾਂ ਕੱਲੇ ਕੱਲੇ ਪਸ਼ੂ ਦੀ ਚਵਾਈ ਦੀ ਗੱਲ ਨਹੀਂ ਕਰਦੇ ਵੀ ਇਹਦੀ ਕਿਵੇਂ ਦੀ ਤਾਂ ਉਹਦੀ ਕਿਵੇਂ ਦੀ, ਤੇ ਜੀ ਬਸ।
ਮੈਂ ਕਿਹਾ ਸੰਧੂ ਸਾਹਿਬ ਚਵਾਈ ਤੇ ਕੋਈ ਮੈਂ ਨਹੀਂ ਮਾੜੀ ਆਪਾਂ।
ਤੇ ਬਾਕੀ ਹਾਂਜੀ ਇਹਦਾ ਮੁੱਲ ਕੀ ਕਰ ਦਾਂਗੇ ਆਪਾਂ, ਕਿੱਥੋਂ ਤੱਕ ਦੇ ਦਾਂਗੇ?
ਹਾਂਜੀ, ਇੱਕ ਨਾ ਇਹ ਮੁੱਲ ਸੰਧੂ ਸਾਹਿਬ 1.10 ਕਰਾ ਲਓ, 1.15 ਕਰਾ ਲਓ, 1.5 ਦੀ ਦੇਣੀ ਹੈ।
ਹਾਂ ਹਾਂ, 1.5 ਦੀ।
ਹਾਂਜੀ, 1.5 ਦੀ। ਐਡੀ ਮੈਂ ਦੇਣੀ ਨਹੀਂ ਕਿਸੇ ਨੇ 1.5 ਦੀ।
ਲਓ ਵੀ ਦੋਸਤੋ ਵੀ ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ ਤੇ ਚੋਣ ਇੱਕ ਨੰਬਰ ਆ, ਚਵਾਈ ਸਾਰੀਆਂ ਮੱਝਾਂ ਦੀ ਝੋਟੀਆਂ ਦੀ ਇੱਕ ਨੰਬਰ ਮਿਲੂਗੀ ਦੱਸਣ ਮੁਤਾਬਕ।
14 ਕਿਲੋ ਵਾਲੀ ਹੈ ਜੀ। ਚਵਾਈ ਇੱਕ ਨੰਬਰ, ਐਂਡ ਤੇ ਆਪਾਂ ਧਾਰਾਂ ਮਾਰ ਦਾਂਗੇ ਇਹਦੀਆਂ।
ਬਾਕੀ ਕਿਸੇ ਵੀਰ ਨੂੰ ਤੇ ਦੱਸ ਕੇ ਇਹ ਨਾ ਹੋਊਗਾ ਵੀ ਕੋਈ ਨਕਾਤ ਜਾਂ ਕਹਿ ਲਈਏ ਵੀ ਆਪਾਂ ਵੀ ਕਿਸੇ ਇਤਰਾਜ਼ ਦੇ ਵਿੱਚ ਹੋਊਗੀ ਵੀ ਚਵਾਈ ਫਿੱਟ ਪਾਸ ਨਾ ਹੋਊਗੀ ਤੁਹਾਡੇ।
ਆਪਾਂ ਸੰਧੂ ਸਾਹਿਬ 10 ਮਈ ਉਦਣ ਪਾਈਆਂ, 5 ਮਈ ਆਨਲਾਈਨ ਗਈਆਂ।
ਹਾਂਜੀ ਜੀ,
ਵੀਰਾਂ ਨੂੰ ਆਪਾਂ ਫੋਨ ਲਾ ਕੇ ਪੁੱਛਿਆ ਚਵਾਈ ਤੋਂ, ਉਹਦੇ ਚਵਾਈ ਤੋਂ ਵਧੀਆ ਨੰਬਰ 1 ਨੇ ਮਈ ਵੀ ਦੁੱਧ ਸੀ ਸਾਡੀ ਸੇਵਾ ਦਾ।
ਨਾ ਸੇਵਾ ਦਾ ਇਸ ਤਰ੍ਹਾਂ ਹੀ
ਹਾਂਜੀ, ਠੀਕ ਹੈ। ਚਵਾਈ ਤੋਂ ਜਾਂ ਮੈਂ ਛੱਟਾ ਨਾ ਮਾਰੂ ਜਾਂ ਭੂਰ ਹੋਊਗੀ ਜਾਂ ਕਿਸੇ ਤਰ੍ਹਾਂ ਦੀ ਮੈਂ ਦੇ ਕੋਈ ਗੰਢ ਹੋਊਗੀ ਥਣ 'ਚ, ਆਪਾਂ ਜ਼ਿੰਮੇਵਾਰ ਹੋਵਾਂਗੇ, ਠੀਕ ਹੈ ਜੀ।
ਜੀ,
ਜਾਂ ਕੋਈ ਆਪਣੀ ਮੈਂ ਪਿੱਛਾ ਮਾਰਦੀ ਹੋਵੇ ਗੱਭਣ ਤੱਕ ਵੀ, ਠੀਕ ਹੈ ਜੀ।
ਠੀਕ ਹੈ ਵੀਰ, ਸਹੀ ਆ। ਲਓ ਜੀ, ਇਹ ਤਾਂ ਜਿਹੜੀਆਂ ਦੋਸਤੋ ਮੇਨ ਪੁਆਇੰਟ ਵਾਲੀਆਂ ਗੱਲਾਂ ਨੇ।
ਹਾਂ, ਇੰਨੀਆਂ।
ਸੋਨੂੰ ਵੀਰ ਆ ਗਿਆ ਸੈਕਿੰਡ ਨੰਬਰ ਤੇ ਆ ਮੱਝ ਦੀ, ਦੂਜਾ ਸੂਆ।
ਹਾਂ, ਦੂਜਾ ਸੂਆ ਸੰਧੂ ਸਾਹਿਬ ਜੀ। ਹਾਂਜੀ, ਇਹਨੂੰ ਸੂਈ ਨੂੰ ਇੱਕ ਹਫ਼ਤਾ ਹੋ ਗਿਆ।
ਅੱਛਾ, ਇਹਨੂੰ ਸਮਾਂ ਕਿੰਨਾ ਹੋ ਗਿਆ ਸੂਈ ਨੂੰ?
ਆਹ ਬੱਚਾ ਇਹਦਾ, ਆ ਬੱਚਾ ਨਾਲ ਨਾਲ ਸੰਧੂ ਸਾਹਿਬ ਕੱਟੀ ਆ ਜੀ।
ਲਓ ਜੀ, ਮਗਰ ਕੱਟੀ ਆ ਦੋਸਤੋ ਦੂਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਝੋਟੀ ਦਿਖਾ ਰਹੇ ਹਾਂ, ਦੂਜਾ ਸੂਆ ਸੂਈ ਆ ਤੇ ਮਗਰ ਕੱਟੀ ਏ। ਇੱਕ ਹਵਾ ਹਵਾ ਕਾਫੀ ਚੱਲਣ ਡਈ, ਇਸ ਕਰਕੇ ਬੱਚੇ ਜਿਹੜੇ ਨਵ ਜੰਮੇ ਬੱਚੇ ਉਹਨਾਂ ਨੂੰ ਕੱਜ ਕੇ ਰੱਖਿਆ।
ਇਸ ਟਾਈਮ ਸੰਧੂ ਸਾਹਿਬ ਜਿਹੜਾ ਸਹੀ 11 ਤੋਂ 12 ਕਿਲੋ ਹੈ, ਪਰ ਆਪਾਂ 11 ਹੀ ਦੱਸਣਾ।
11 ਤੋਂ 12 ਦੁੱਧ ਹੀ ਹੋਊਗਾ ਹੁਣ, ਠੀਕ ਹੈ।
ਹਾਂ, ਆਪਾਂ 11 ਹੀ ਦੱਸਣਾ। ਦੁੱਧ ਹੋਊਗਾ ਜੀ, ਬੌਲਾ ਨਹੀਂ, ਜਿਹਦੇ ਥੱਲੇ ਬੌਲਾ ਆਇਆ ਉਹ ਬੌਲਾ ਦੱਸਾਂਗੇ।
ਅੱਛਾ, ਕਿੰਨੇ ਦਿਨਾਂ ਦੀ ਦੱਸਿਆ ਸੂਈ?
ਇੱਕ ਹਫ਼ਤੇ ਤੋਂ ਬਾਹਰ ਹੋ ਗਈ ਜੀ, ਬੌਲੇ ਤੋਂ ਬਾਹਰ ਨਿਕਲ ਗਈ ਹੈ।
ਇੱਕ ਹਫ਼ਤੇ ਤੋਂ ਬਾਹਰ, ਠੀਕ ਹੈ ਜੀ।
ਮੈਂ ਮੈਲਾ ਸੁੱਟੂਗੀ 14-15 ਕਿਲੋ ਦੁੱਧ ਕੱਢੂਗੀ ਜੀ।
ਲਓ ਦੋਸਤੋ 11 10 11 10 ਤੋਂ ਬਾਹਰ ਆ, 11 12 11 12 ਦੇ ਦਰਮਿਆਨ, ਤੇ 11 ਕਿਲੋ ਮੰਨ ਕੇ ਕੋਈ ਭਰਾ ਸੌਦਾ ਕਰੇ।
ਹਾਂਜੀ, ਆਪਾਂ 11 ਹੀ ਕਹਾਂਗੇ ਕਿ ਨਹੀਂ। ਪੂਰੀ ਪਲੀ ਪਲੋਸੀ, ਕੱਦ ਕਾਠ ਵੇਖ ਲਓ ਜੀ।
ਬਾਕੀ ਕੱਦ ਕਾਠ ਪਹਿਲਾਂ ਆਪਾਂ ਤੁਹਾਨੂੰ ਮੱਝ ਦਿਖਾਈ ਆ, ਪਹਿਲੇ ਨੰਬਰ ਤੇ ਮੈਂ ਦਿਖਾਈ ਆਪਾਂ ਤੁਹਾਨੂੰ ਉਹਦਾ ਕੱਦ ਕਾਠ, ਤੇ ਇਸ ਮੱਝ ਦਾ ਕੱਦ ਕਾਠ ਇੱਕ ਜਿਹਾ ਹੈਗਾ, ਸੇਮ ਕੱਦ ਕਾਠ ਨੇ ਤੇ ਚੌੜੇ ਪਿੱਠ ਪੁੜੇ ਦੇ ਵਿੱਚ ਆ।
ਹਾਂ, ਤੁਸੀਂ ਦੱਸਿਓ ਨਾ, ਮੈਨੂੰ ਕਹਿਣ ਦੀ ਲੋੜ ਹੀ ਨਹੀਂ ਜੀ ਕੱਦ ਕਿਸੇ ਦਾ ਗਲਤ।
ਬਾਕੀ ਤੁਸੀਂ ਵੇਖੋ, ਠੀਕ ਆ, ਕਰਮਾਂ ਵਾਲੀ ਦਾ ਸੋਹਣਾ ਪਿੱਠ ਪੁੜਾ ਲੱਗਾ ਤੇ ਅਡਰ ਦੀ ਕੁਆਲਿਟੀ ਚੰਗੀ ਆ। ਤੇ 11 ਕਿਲੋ ਦੁੱਧ ਹੁਣ ਕਿਸੇ ਵੀਰ ਨੇ ਚੋ ਲੈਣਾ, ਇੱਕ ਹਫ਼ਤਿਓਂ ਬਾਹਰ ਸਮਾਂ ਹੋ ਗਿਆ ਜਿਹੜਾ ਸੂਈ ਨੂੰ। ਮੂੰਹ ਮੱਥੇ ਦੀ ਵੇਖੋ।
ਲਓ ਜੀ। ਸੋ ਬਾਕੀ ਕੱਦ ਕਾਠ ਜਿਹੜੇ ਦੋਸਤੋ ਵੱਡੀਆਂ ਮੱਝਾਂ ਦੇ ਵੱਡੀਆਂ ਕਹੀਆਂ ਜਾਣਗੀਆਂ ਵੀ ਵੱਡੇ ਕੱਦ ਕਾਠ ਨੇ ਜਿਹੜੀਆਂ।
ਜਿਹੜੀ ਛੋਟੀ ਪੱਧਰ ਹੋਈ ਜੀ, ਆਪ ਹੀ ਕਹਾਂਗੇ ਪੱਧਰ ਕਰਦੀ, ਠੀਕ ਹੈ ਜੀ।
ਅੱਛਾ ਸੋਨੂੰ ਵੀਰ, ਇਸ ਮੈਂਹ ਦਾ ਕੀ ਮੁੱਲ ਕਰਦੇ, ਕਿੱਥੋਂ ਕੁ ਤੱਕ ਦੇ ਦੇਣੀ?
ਸੰਧੂ ਸਾਹਿਬ ਮੁੱਲ 1.15, 1.20 ਜੋ ਮਰਜੀ, 1.12 ਦੀ।
ਹਾਂ, 1.12 ਦੀ।
ਹਾਂਜੀ, ਉਹਦੇ ਚ ਮਾਨਤਾਨ ਹੋਊਗਾ ਥੋੜਾ ਬੜਾ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, 1,12,000 ਦੀ ਇਹ ਤੁਹਾਨੂੰ ਮਿਲ ਜੂਗੀ। ਮੱਝ ਚੰਗੀ ਆ, ਸੰਭੀ ਸੁੰਭੀ ਪੂਰੀ ਆ, ਬਾਕੀ ਵਜਨ ਲੋਡ ਪੂਰਾ। ਬਾਕੀ ਥਣ ਭਾਂਡੇ ਦੀ ਵੀ ਆਪਾਂ ਜੇਕਰ ਤੁਹਾਨੂੰ ਗੱਲ ਦੱਸ ਦਈਏ ਵੀ ਪੂਰੀ ਸੋਹਣੀ ਵਿੱਥੀ ਬੁੱਥੀ ਆ, ਸੱਜੀ ਖੱਬੀ ਬਹਿਣੀ ਦੀ ਵੇਖੋ ਤੁਸੀਂ 2-2 3-3 ਇੰਚ ਤੇ ਚੰਗੇ ਸਪੇਸ ਵਿਰਲ ਵੁਰਲ ਪੂਰੀ ਹੈਗੀ ਆ ਤੇ ਚੋਣ ਚਾਣ ਇੱਕ ਨੰਬਰ ਆ। ਬਾਕੀ ਕੋਈ ਵੀਰ ਆਪਦੀ ਜਿੱਦਾਂ ਮਰਜ਼ੀ ਤਸੱਲੀ ਕਰੇ।
ਦੂਜਾ ਸੂਆ ਸੰਧੂ ਸਾਹਿਬ, ਪਰਸੋਂ ਤੜਕੇ ਝੋਟੀ ਸੂਈ।
ਦੂਜਾ ਸੂਆ, ਪਰਸੋਂ ਦੀ ਸੂਈ, ਤੜਕੇ ਦੀ, ਬੱਚਾ ਇਹਦੇ ਮਗਰ।
ਹਾਂਜੀ, ਪਰਸੋਂ ਤੜਕੇ ਸੂਈ ਹੈ ਜੀ। ਹਾਂਜੀ, ਪਰਸੋਂ ਬੱਚਾ ਕੱਟੀ ਆਵੇ, ਇੱਥੇ ਬੈਠੀ ਤੁਹਾਨੂੰ ਵਿਖਾ ਦਿੰਦੇ, ਉਧਰੋਂ ਲਿਆਂਦੀ ਖੋਲ ਕੇ।
ਕੋਈ ਗੱਲ ਨਹੀਂ, ਮਗਰ ਕੱਟੀ ਆ ਦੋਸਤੋ। ਕੱਦ ਝੋਟੀ ਦਾ ਸਾਰੀਆਂ ਮੱਝਾਂ ਨਾਲੋਂ ਟੌਪ ਤੇ ਆ, ਵੱਡੇ ਕੱਦ ਕਾਠ ਦੇ ਵਿੱਚ ਆ। ਬਾਕੀ ਤੁਸੀਂ ਵੇਖ ਕੇ ਚੈੱਕ ਕਰੋ, ਦੂਜਾ ਸੂਆ
ਸਾਰੀ ਜੈਡ ਬਲੈਕ ਜੀ, ਕਮੋ ਸਿੱਖ ਆਏ ਹਰਿਆਣੇ ਬੰਦੇ, ਉਹਨਾਂ ਤੋਂ ਆਪਾਂ ਲਈਏ। ਜੇ ਆਪਾਂ ਕਹਿ ਦਈਏ ਇਸੀ ਗਏ, ਇਸੀ ਨਹੀਂ ਲਿਆਂਦੀ, ਠੀਕ ਹੈ ਜੀ।
ਜੀ। ਹੂੰ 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 ਠੀਕ ਹੈ, ਠੀਕ ਆ, ਠੀਕ ਆ।
ਇੱਥੇ ਧਰਮ ਸਿੰਘ ਵਾਲਿਆਂ ਲਈ ਨੇੜੇ ਹੋਈ, ਆਪਾਂ ਬੰਦੇ ਦੇ ਘਰੇ ਲੈ ਜਾਣਾ।
ਇੱਕ ਰੰਗ ਫਿਰ ਬਿਲਕੁਲ ਬਲੈਕ ਹੀ ਹੈ।
ਵੇਖ ਲਓ ਚੰਗੀ ਤਰ੍ਹਾਂ।
ਲਓ ਦੋਸਤੋ, ਬਿਲਕੁਲ ਜੈਡ ਬਲੈਕ ਆ
15 ਕਿਲੋ ਝੋਟੀ ਦੁੱਧ ਭਰੂਗੀ ਜੀ।
ਤੇ 15 ਕਿਲੋ ਵੀਰਾਂ ਦਾ ਵੀ ਆਪਣਾ ਐਸਟੀਮੇਟ ਆ ਵੀ ਅੰਦਾਜ਼ਾ ਵੀ 15 ਕਿਲੋ ਭਰਨਾ ਚਾਹੀਦਾ।
ਹਾਂ, 10 11 ਕਿਲੋ ਬੋਲਾ ਹੀ ਲਈ ਫਿਰਦੀ ਝੋਟੀ।
ਅੱਜ 10 ਕੁ 11 ਕਿਲੋ ਦੇ ਲਾਗੇ ਤਾਗੇ।
ਹਾਂ ਹਾਂਜੀ, ਪਰਸੋਂ ਦੀ ਸੂਈ ਹੈ ਤੜਕੇ ਦੀ। ਬੱਚਾ ਵਿਖਾ ਦਿੰਦੇ ਸੰਧੂ।
ਲਓ ਜੀ, ਬੱਚਾ ਤੁਹਾਨੂੰ ਦਿਖਾਵਾਂਗੇ ਦੋਸਤੋ, ਇੱਕ ਵਾਰੀ ਪਹਿਲਾਂ ਤੋੜ ਕੇ ਦਿਖਾ ਦਈਏ।
ਅਜੇ ਪੁੱਤ ਉਹ ਬੱਚਾ ਠਾਈ ਹੁੰਦਾ
ਸੋ ਕਾਫੀ ਸੋਹਣੀ ਆ, ਵੇਲ ਵੂਲ ਦੀ ਵੀ ਸਪੈਸ਼ਲ, ਕੱਦ ਕਾਠ ਫੁੱਲ ਵੱਡਾ। ਆ ਲਓ ਜੀ,
ਦੇਨੇ ਜੀ ਬਾਬੇ ਆ ਗਈ। ਲਓ ਪੁੱਤ
ਲਓ ਜੀ। ਸੋ ਫੁੱਲ ਹਾਈਟ ਲੈਂਥ ਵੀ ਪੂਰੀ ਆ, ਠੀਕ ਆ ਜੀ। ਬਾਕੀ ਫੇਸ ਕੁਆਲਿਟੀ ਸਿੰਗਾਂ ਸੁੰਗਾਂ ਦੀ ਬਹੁਤ ਸੋਹਣੀ ਬਣਤਰ।
ਆ ਜਾ।
ਆ ਲਓ, ਠੀਕ ਆ। ਸੋ ਇਸ ਝੋਟੀ ਦੇ ਮਗਰ ਬੱਚਾ ਜਿਹੜਾ ਦੋਸਤੋ ਕੱਟੀ ਆ, ਫੀਮੇਲ ਕਾਫ।
ਇੱਕੋ ਮਿੰਟ ਸੰਧੂ ਸਾਹਿਬ ਵਿਖਾਉਣੇ, ਇੱਕੋ ਮਿੰਟ, ਇੱਕੋ ਮਿੰਟ।
ਆ ਜਾਓ ਜੀ।
ਇਹ ਝੋਟੀ ਇੱਧਰ ਬੱਧੀ ਸੀ, ਆਹ ਬੱਚਾ ਜਾਂਦਾ ਨਾੜੂ ਦੇ ਨਾਲ ਹੋਊਗਾ ਬੱਚਾ ਜੀ।
ਲਓ ਜੀ, ਬੱਚਾ ਦਿਖਾ ਦਈਏ ਕਿਉਂਕਿ ਬਾਅਦ ਵਿੱਚ ਬੱਚਾ ਮਿਸ ਹੋ ਜਾਏ ਤੇ ਉਹ ਸਵਾਦ ਨਹੀਂ ਆਉਂਦਾਗਾ।
ਆਹ ਵੇਖ ਲਓ ਜੀ ਨਾੜੂ
ਲਓ ਜੀ, ਨਾੜੂ ਤੇ ਬੱਚਾ, ਕੱਟੀ ਫੀਮੇਲ ਕਾਫ ਆ ਦੋਸਤੋ। ਤੀਜੇ ਨੰਬਰ ਤੇ ਜਿਹੜੀ ਇੱਕ ਵੱਡੀ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਬਾਕੀ ਥਣ ਭਾਂਡੇ ਦੀ ਚੰਗੀ ਮਾਲਕਣ ਆ। ਹੁਣ ਫਿਲਹਾਲ ਦੁੱਧ ਹੁਣ ਬੌਲਾ ਤੁਸੀਂ ਮੰਨ ਕੇ ਚੱਲੋ ਵੀ 10 11 10 11 10 ਕ ਬੌਲਾ ਦੱਸਿਆ ਨਾ।
ਬੋਲਾ ਜੀ ਦੁੱਧ ਨਹੀਂਗਾ ਸੰਧੂ ਸਾਹਿਬ, ਜਿੰਦੇ ਥੱਲੇ ਬੋਲਾ ਬੋਲਾ ਹੀ ਦੱਸਾਂਗੇ ਜੀ। ਹਾਂ, 10 ਕਿਲੋ ਖੁੱਲਾ ਡੁੱਲਾ ਬੋਲਾ, ਚਵਾਈ ਇੱਕ ਨੰਬਰ ਹੋਊਗੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਵਿਖਾ ਦਿਓ, ਕੋਈ ਗੱਲ।
ਥੋੜਾ ਜਿਹਾ ਹੋਰ ਤੁਹਾਨੂੰ ਥਣ ਦਿਖਾ ਦਈਏ, ਵੇਖੋ, ਆਹ ਲਓ, ਆਹ ਕਰੋ ਤਸੱਲੀ। ਬਹੁਤ ਸੋਹਣੇ ਥਣ, ਨਖੇੜ ਨਖੂੜ ਬਹੁਤ ਜ਼ਿਆਦਾ ਪਿਆਰਾ। ਇੱਕ ਰੰਗ, ਸਭ ਤੋਂ ਵੱਡੀ ਗੱਲ ਵੀ ਇੱਕ ਰੰਗ ਬਿਲਕੁਲ ਬਲੈਕ ਮੋਹਰਾ ਦੇ ਵਿੱਚ।
ਕੱਦ ਸੰਧੂ ਸਾਹਿਬ ਕੱਦ ਵਿਖਾ ਦਿਓ ਜੀ ਸਾਰੀਆਂ ਮਹੀਂ ਨੂੰ, ਫੁੱਟ ਉੱਚੀ।
ਆਹ ਲਓ ਜੀ, ਮੈਂ ਪਹਿਲਾਂ ਹੀ ਜ਼ਿਕਰ ਕਰਤਾ ਸੋਨੂੰ ਵੀਰ ਵੀ ਪੂਰੇ ਟੌਪ ਤੇ ਆ, ਵੱਡੀ ਆ ਕੱਦ ਕਾਠੀ ਸਾਰੀਆਂ ਮੱਝਾਂ ਝੋਟੀਆਂ ਚੋਂ।
ਹਾਂਜੀ ਹਾਂਜੀ
ਤੇ ਇਹਦਾ ਮੁੱਲ ਕੀ ਕਰਦੇ ਆ ਮੰਗ?
ਸੰਧੂ ਸਾਹਿਬ ਮੁੱਲ ਤਾਂ ਡੇਢ ਦੀ ਵੀ ਆਂਦੀ, ਮੈਂ ਸਵਾ ਦੀ ਆ, ਇੱਕ ਬਾਈ ਦੀ ਦੇਣੀ ਹੈ।
ਹਾਂਜੀ ਹਾਂਜੀ, 1.22 ਦੀ।
ਹਾਂਜੀ ਹਾਂ,
ਠੀਕ ਹੈ ਭਰਾ, 1.22 ਦੀ ਦੋਸਤੋ ਇਹ ਦੇਣੀ ਦੇਣੀ ਆ, ਜਿਹੜੀ ਵੀ ਹਾਂ ਨਾਲ ਹੀ ਗੱਲਬਾਤ ਦੀ। ਬਾਕੀ ਅੱਗੇ ਤੁਸੀਂ ਵੇਖ ਲਿਓ ਫੋਨ ਕਰਕੇ ਜਿੱਥੋਂ ਕੁ ਤੱਕ ਤਾਲਮੇਲ ਬਹਿੰਦਾ ਹੋਇਆ। ਆਹ ਲਓ,
ਦੋ ਰੱਖਣ ਦੀ ਲੋੜ ਨਹੀਂ ਸੰਧੂ ਸਾਹਿਬ, ਇਹ ਤਿੰਨਾਂ ਮਈ ਚੋਂ ਜਿਹਨੇ ਦੋ ਰੱਖਣੀ ਇੱਕ ਹੀ ਰੱਖ ਲੇ, ਇਹ ਤਿੰਨਾਂ ਮਈ ਚੋਂ ਤਾਂ ਆਪਾਂ ਕਹਿੰਦੇ ਪਏ ਇਹਨਾਂ ਨੂੰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਓ ਵੀ ਦੋਸਤੋ, ਅੱਗੇ ਚੌਥੇ ਨੰਬਰ ਤੇ ਅਗਲੀ ਮੱਝ ਦਿਖਾ ਦਈਏ ਤੁਹਾਨੂੰ। ਠੀਕ ਹੈ,
ਪਰਸੋਂ ਦੀ ਇਹ ਚੌਥੇ ਡੰਗ ਦੀ ਇਹ ਸੂਈ ਸੰਧੂ ਸਾਹਿਬ ਜੀ।
ਪਰਸੋਂ ਦੀ।
ਹਾਂ, ਨਹੀਂ ਚੌਥਾ ਡੰਗ ਹੋ ਗਿਆ ਜੀ ਅੱਜ।
ਠੀਕ ਹੈ ਵੀਰ, ਚੌਥਾ ਡੰਗ, 9 ਕਿਲੋ।
ਹਾਂਜੀ, 9 ਕਿਲੋ ਦੁੱਧ ਆ ਜੀ। ਇਹਦੇ ਇੱਕ ਨਾ ਮਾੜੀ ਜੀ ਲਾਉਣ ਲੱਗਿਆ ਖੁਰੀ ਪੈ ਗਈ ਆ ਜੀ ਗੱਡੀ ਦੇ ਵਿੱਚ, ਮਾੜਾ ਜਿਹਾ ਪੈਰ ਦਬਾਉਂਦੀ ਹੈ ਅਗਲੇ ਪੈਰ ਦੀ।
ਅੱਛਾ ਜੀ, ਅਗਲੇ ਪੈਰ ਦੀ।
ਹੋਰ ਨਾ ਕੋਈ ਨੁਕਸ ਹੋਊਗਾ, ਤੁਰੂਗੀ ਮੈਂ ਸਹੀ।
ਲਓ ਜੀ,
ਜਦੋਂ ਮੈਂ ਤਾਰੀ ਆ ਨਾ ਜੀ ਇੱਕੇ ਵਾਰ, ਹਾਂ ਡਾਲੇ ਦੇ ਵਿੱਚ ਪੈ ਗਿਆ ਉਹ 10।
ਡਾਲੇ ਡਾਲੇ ਦੇ ਵਿੱਚ ਮਗਰ ਬੱਚਾ ਕਿ ਸੋਨੂੰ ਵੀਰ ਦੇ ਮਗਰ ਬੱਚਾ?
ਹਾਂਜੀ, ਮਗਰ ਕੱਟੀ ਜਾਂਦੇ ਆ। ਜਿਹੜੀ ਬੈਠੀ ਆ ਵੇਖੋ ਬਿਲਕੁਲ ਸਹੀ ਤੁਰਦੀ ਆ, ਹਟ ਗਈ ਦਬਾਉਣਾ ਮਟਮ।
ਠੀਕ ਹੈ ਜੀ, ਕੋਈ ਨਹੀਂ ਕੋਈ ਨਹੀਂ।
ਹਾਂ,
ਲਓ ਦੋਸਤੋ, ਥੋੜਾ ਜਿਹਾ ਕਈ ਵਾਰ ਉਤਰ ਚੜਨ ਲੱਗਿਆ ਪਸ਼ੂ ਦਾ ਮਾੜਾ ਮੋੜ ਕਿਤੇ ਖੁਰ ਖਰ ਕਿਤੇ ਡਾਲੇ ਡੂਲੇ ਦੇ ਨਾਲ ਮਾੜਾ ਜਿਹਾ ਲੱਗ ਗਿਆ ਸੀਗਾ।
ਵਿਆਜ ਕਰਾਈ ਬਸ ਠੀਕ।
ਫਿਲਹਾਲ ਇੱਕ ਵਾਰੀ ਤੋਰਾ ਤੁਹਾਨੂੰ ਚੈੱਕ ਕਰਾਉਣੇ ਆ, ਚਾਲ ਚੂਲ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂ ਹੈਗਾ, ਬਾਕੀ ਤੁਹਾਡੇ ਸਾਹਮਣੇ ਆ ਵੇਖੋ। ਠੀਕ ਆ,
ਹੁਣ ਉਹ ਸਹੀ ਹੈ ਜੀ ਸੰਧੂ ਸਾਹਿਬ, ਵਿਖਾ ਦਿਓ ਤੋੜ ਕੇ।
ਬਿਲਕੁਲ ਜੀ ਬਿਲਕੁਲ। ਅੱਛਾ ਸੋਨੂੰ ਵੀਰ, ਹੁਣ ਚੌਥੇ ਡੰਗ ਦੇ ਵਿੱਚ ਬੌਲਾ ਕਿੰਨਾ ਕੇ?
ਹਾਂ ਬੇ ਸੰਧੂ ਸਾਹਿਬ ਬੋਲਾ 10 ਆਪਾਂ 9 ਹੀ ਕਹਿਣਾ ਜੀ। ਆਹ ਕੱਟੀ ਆ, ਆਹ ਜਿਹੜੀ ਬੈਠੀ ਹੋਈ ਜਿਹਦੇ ਹਰਾ ਜਿਹਾ ਕੱਪੜਾ ਪਾਇਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਓ ਵੀ ਦੋਸਤੋ, 10 ਕਿਲੋ ਬੌਲਾ ਵੈਸੇ, ਪਰ 9 ਮੰਨ ਕੇ ਕੋਈ ਵੀਰ ਸੌਦਾ ਕਰ ਲਿਓ। ਤੇ ਕੱਦ ਮੀਡੀਅਮ ਹਾਈਟ ਮੰਨ ਕੇ ਵੀ ਤੁਸੀਂ ਸੌਦਾ ਕਰ ਲਿਓ।
ਸਫਾਈ ਵਧੀਆ, ਚਵਾਈ ਇੱਕ ਨੰਬਰ ਆਈ।
ਠੀਕ ਹੈ, ਚਵਾਈ ਦੀ ਇੱਕ ਨੰਬਰ ਆ, ਥਣਾ ਦੀ ਭਾਂਡੇ ਦੀ ਕਿਸੇ ਪਾਸਿਓਂ ਵੇਖੋ ਵੀ ਕੋਈ ਕਿਸੇ ਪਾਸਿਓਂ ਖੁੰਝੀ ਨਹੀਂ ਕਰਨ ਵਾਲੀ। ਇੱਕ ਸਾਰ ਲੇਵਾ, ਇੱਕ ਸਾਰ ਚੱਡਾ, ਇੱਕ ਸਾਰ ਲੇਵਾ ਆ।
ਸਿੰਘ ਸੁੰਗ ਵੀ ਵਿਖਾ ਦਿਓ ਸੰਧੂ ਸਾਹਿਬ ਜੀ।
ਤੁਸੀਂ ਮੂੰਹ ਮੱਥੇ ਤੋਂ ਇੱਕ ਵਾਰੀ ਜ਼ਰੂਰ ਝਾਤ ਮਾਰੋ। ਠੀਕ ਆ, ਸਿੰਗਾ ਸੁੰਗਾ ਦੀ ਵੀ ਪੂਰੀ ਗੁਲਾਈ ਆ ਤੇ ਮੂੰਹ ਮੱਥੇ ਦੀ ਚੰਗੀ। ਇੱਕ ਵਾਰੀ ਬੱਚਾ ਤੁਹਾਨੂੰ ਜ਼ਰੂਰ ਦਿਖਾ ਦਈਏ। ਆਹ ਵੇਖੋ, ਆਹ ਕੱਟੀ ਹੈ ਬਿਲਕੁਲ ਜਿਹੜਾ।
ਨਾੜੂ ਤੇ ਜਠਾਉਣੀ ਤੇ ਠਾ ਦੇਣੇ, ਨਾੜੂ ਤੇ ਹੀ ਇਹ ਬੱਚਾ ਜੀ।
ਆਹ ਲਓ ਜੀ, ਕੋਈ ਗੱਲ ਨਹੀਂ।
ਹਾਂ, ਕੋਈ ਤੁਹਾਨੂੰ ਇਹ ਨਾ ਆਖੂਗਾ ਵੀ ਇਹ ਜ਼ਿਆਦਾ ਦਿਨਾਂ ਦੀ ਸੂਈ ਹੈ।
ਠੀਕ ਹੈ ਜੀ। ਅੱਛਾ ਸੋਨੂੰ ਵੀਰ, ਇਸ ਮੱਝ ਦਾ ਫਿਰ ਕੀ ਕਰਦੇ ਆ ਮੁੱਲ, ਕਿੱਥੋਂ ਤੱਕ ਦੇ ਦੇਣੀ?
ਸੰਧੂ ਸਾਹਿਬ ਮੁੱਲ 90 95 ਜੋ ਮਰਜੀ, 85 ਜੋ ਮਰਜੀ, ਇਹ 84,000 ਦੀ ਦੇਣੀ ਹੈ ਜੀ।
ਆਹ ਆਹ 84 ਦੀ, 83 ਦੀ।
83,000 ਦੀ ਦੇ ਦਾਂਗੇ ਲਾਸਟ। ਹਾਂਜੀ,
ਵੀ ਐਂ ਆ ਵੀ ਗੱਲ ਵੀਰ ਸੋਨੂੰ ਵੀ ਪੂਰੀਆਂ ਕਸਰਾਂ ਕੁਸਰਾਂ ਕੱਢ ਕੇ ਆਪਾਂ ਦੱਸਣਾ ਜੋ ਵੀ ਆਹ।
ਮੈਂ ਕਿਹਾ ਚਲੋ 82 ਦੀ ਦੇ ਦਾਂਗੇ, ਹੋਰ ਦੱਸੋ। ਜਿਹੜਾ ਹੁਣ 82 'ਚ ਛੋਟ ਹੋਣੀ ਉਹਨਾਂ ਵੀਰ ਕੋਈ ਬਾਹਲਾ ਆਖੇ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ,
ਜਿਹੜੇ ਸਮਝਦਾਰ ਬੰਦੇ ਉਹ ਤਾਂ ਪੂਰੇ ਪੈਸੇ ਪਾਉਣ ਦੇ 5-700 ਮਾਨ ਤਾਨ ਕਰਾਉਂਦੇ, ਤੇ ਕਈ ਵੀਰ ਜਿਹਨਾਂ ਨਹੀਂ ਲੈਣੀਆਂ ਮੈਂ ਟੱਕਰਾਂ ਮਾਰੀ ਜਾਂਦੇ ਆ।
ਹਾਂਜੀ,
ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਅੱਗੋਂ ਅਸੀਂ ਸੰਧੂ ਸਾਹਿਬ ਆਪਾਂ ਕਿਹੜੇ ਨਿਆਣੇ ਆ, ਸਾਨੂੰ ਵੀ ਪਤਾ ਲੱਗ ਜਾਂਦਾ ਵੀ ਕਿਹੜੇ ਬੰਦੇ ਮੱਝ ਲੈਣੀ ਕਿਹੜੇ ਨਹੀਂ ਲੈਣੀ।
ਬਿਲਕੁਲ ਜੀ,
ਜੇ ਅਸੀਂ 10 11 ਲਿਆ ਕੇ ਬੱਧੀ ਬੈਠੇ ਤੇ ਅਸੀਂ ਸਾਰੀਆਂ ਗਲਤ ਨਹੀਂ ਲਿਆ ਕੇ ਬੱਧੀ ਬੈਠੇ।
ਬਿਲਕੁਲ ਜੀ, ਬਿਲਕੁਲ
ਕਈ ਵੀਰ ਵੀਡੀਓ ਪਾਓ, ਜੇ ਤੁਸੀਂ ਹੁਣ ਕੋਈ ਵੀਡੀਓ ਗਲਤ ਤੁਹਾਨੂੰ ਆਖਿਆ ਵੀ ਕਿਤੇ ਜ਼ੂਮ ਕਰੋ ਜਾਂ ਇਹਨੂੰ ਕਹੋ ਆਂਦੇ ਦੁਬਾਰਾ ਵੀਡੀਓ ਪਾਓ, ਤੁਹਾਡੀ ਵੀਡੀਓ ਤੇ ਤਸੱਲੀ ਨਹੀਂ ਅਗਲੇ ਨੂੰ ਆਉਂਦੀ।
ਬਿਲਕੁਲ ਬਿਲਕੁਲ, ਹਾਂ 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 ਹਾਂ, ਸਹੀ ਹੈ, ਸਹੀ ਹੈ। ਲਓ ਦੋਸਤੋ,
ਹਾਂਜੀ, ਭਾਵੇਂ ਅਗਲੇ ਨੂੰ ਆਖੀ ਤਾਂ 4 ਵਾਰ ਵੀਡੀਓ ਵੇਖੋ ਜੀ ਤੁਸੀਂ।
ਕਿਸੇ ਪਸ਼ੂ ਦੇ ਵਿੱਚ ਕੋਈ ਫਰਕ ਹੋਇਆ ਤੇ ਆਪਾਂ ਪਹਿਲਾਂ ਪੁੱਛਿਆ ਵੀਰ ਤੋਂ, ਉਹਨਾਂ ਦੱਸਿਆ ਵੀ ਕਿਸੇ ਪਾਸੇ ਕੋਈ ਦੁੱਧ ਦੀ ਚੋਣ ਦੇ ਵਿੱਚ ਲਾਂਭੇ ਵਾਲੀ ਗੱਲ ਨਹੀਂ, ਪਰ ਆਪਦੀ ਤਸੱਲੀ ਕਰ ਲਿਆ ਕਰੋ। ਜਿਹੜੇ ਵੀਰ ਨੇ ਪੈਸੇ ਖਰਚ ਕਰਨੇ ਆਪਾਂ ਹਰ ਥਾਂ ਤੋਂ ਕਹਿੰਦੇ ਆ। ਅਗਲੀ ਮੱਝ ਆ ਗਈ ਪੰਜਵੇਂ ਨੰਬਰ ਤੇ।
ਇਹ ਵੀ ਕੱਟੀ ਹੈ ਜੀ, ਇਹ ਇੱਕ ਹਫ਼ਤੇ ਦੀ ਸੂਈ ਆ ਜੀ, 10 ਕਿਲੋ ਸਟਾਰਟ ਇਹਦੇ ਥੱਲੇ।
ਲਓ ਜੀ, 10 ਕਿਲੋ ਤੋਂ ਸਟਾਰਟਿੰਗ ਆ ਤੇ ਹਫ਼ਤੇ ਕੁ ਦੀ ਸੂਈ ਆ, 10 ਦਿਨ ਪਹਿਲਾਂ ਦੂਜੇ।
ਹਾਂ, 10 ਦਿਨ ਹੋ ਗਏ ਸੂਈ ਨੂੰ, 10 ਦਿਨ ਹੀ ਹੋ ਗਏ ਜੀ, ਹਫ਼ਤੇ ਨੂੰ ਛੱਡੋ। ਹਾਂ, 10 ਦਿਨ ਹੋ ਗਏ। ਅੱਗੇ ਕੱਟੀ, ਦੂਜੇ ਸੂਏ ਕੱਟੀ ਅੱਗੇ ਜਾਂਦੇ।
ਅੱਛਾ ਜੀ, ਮਗਰ ਵੀ ਕੱਟੀ ਆ।
ਹਾਂਜੀ, ਮਗਰ ਵੀ ਕੱਟੀ ਜਾਂਦੇ।
ਲਓ ਜੀ, 10 ਦਿਨਾਂ ਦੀ ਸੂਈ ਆ, ਮਗਰ ਕੱਟੀ। ਹੁਣ ਦੁੱਧ ਕਿੰਨੇ ਕਿਤੇ ਚੱਲਣ ਡਈ ਆ?
ਦੁੱਧ 10 ਕਿਲੋ ਪੂਰਾ ਜੀ।
ਪੂਰਾ 10।
ਹਾਂ, 9 ਨਾ ਨਿਕਲੂ, ਕੋਈ ਆਣ ਕੇ ਆਖੇਗਾ ਵੀ 9 ਨਿਕਲੇਗਾ।
ਲਓ ਦੋਸਤੋ, ਕਰੋ ਚੈੱਕ ਤੇ ਆਹ ਵੇਖੋ ਜੀ, ਮੂੰਹ ਮੱਥੇ ਦੀ ਇੱਕ ਵਾਰੀ ਸਿੰਗਾਂ ਦੀ ਬਣਤਰ ਵੀ ਤੁਹਾਨੂੰ ਤਸੱਲੀ ਨਾਲ ਦਿਖਾ ਦਾਂਗੇ।
ਚਵਾਈ ਇਹਨੂੰ ਭਾਵੇਂ ਜਵਾਕ ਚੋਲੇ। ਸੂਆ ਦੂਜਾ ਜੇ ਸੰਧੂ ਸਾਹਿਬ ਜੀ।
ਫਿੱਟ ਫਾਟ ਕਰਮ ਵਾਲੀ, ਹਾਈਟ ਮੀਡੀਅਮ ਦੇ ਵਿੱਚ, ਥਣ ਚੱਡੇ ਦੀ ਪੂਰੀ ਖਬਰਦਾਰ ਆ। ਵੇਖੋ, ਆਹ ਲਓ, ਸੋ ਆਹ ਫੇਸ ਕੁਆਲਿਟੀ ਜੀ, ਠੀਕ ਆ। ਬਾਕੀ ਥਣ ਭਾਂਡੇ ਲਓ ਦੋਸਤੋ, ਪੂਰੀ ਸਾਫ ਸੁਥਰੀ ਹੈ ਕਰਮਾਂ ਵਾਲੀ, ਥਣ ਵੀ ਪੂਰੇ ਲੰਬੇ ਮੁੱਠੀ ਮੁੱਠੀ ਥਣ ਨੇ। ਤੇ ਮਗਰ ਇਹਦੇ ਵੀ ਕੱਟੀ ਆ ਗਈ ਆ ਪੰਜਵੇਂ ਨੰਬਰ ਤੇ।
ਆਹ ਵੇਖੋ ਸੰਧੂ ਸਾਹਿਬ, ਵਿਖਾਇਆ ਜੀ ਮੜੀ ਕੱਟੀ।
ਆਹ ਲਓ ਜੀ,
ਨਾੜੂ ਵੀ ਅਜੇ ਤਾਂ ਬੱਚੇ ਦਾ ਨਾਲ ਹੀ ਹੋਊਗਾ, ਪਰ ਆਪਾਂ ਸਹੀ ਗੱਲ ਹੀ ਦੱਸਾਂਗੇ।
ਕੋਈ ਗੱਲ ਨਹੀਂ।
10 ਦਿਨ ਹੋ ਗਏ ਸੂਈ ਨੂੰ ਤੇ 10 ਹੀ ਹੋ ਗਏ ਉਹ ਬੱਚਾ ਦੇ ਨਾੜੂ।
ਲਓ ਜੀ, ਮਗਰ ਕੱਟੀ ਆ, ਠੀਕ ਹੈ ਜੀ, ਨਾੜੂ ਬਿਲਕੁਲ ਬੱਚੇ ਦੇ ਨਾਲ।
ਹਾਂਜੀ
ਇਹ ਦੋਸਤੋ ਪੰਜਵੇਂ ਨੰਬਰ ਤੇ ਆਪਾਂ ਤੁਹਾਨੂੰ ਦਿਖਾ ਰਹੇ ਆ।
ਹਾਂਜੀ ਹਾਂਜੀ, ਪੰਜਵੇਂ ਨੰਬਰ ਤੇ।
ਨੰਬਰ ਪੰਜਵਾਂ, ਵੇਰਵਾ ਨਾਲ ਦੀ ਨਾਲ ਪਾਈ ਜਾਂਦੇ ਆ ਤਾਂ ਜੋ ਈਜ਼ੀ ਰਵੇ ਕਿਸੇ ਵੀਰ ਵਾਸਤੇ ਗੱਲ ਕਰਨੀ। ਤੇ ਬਾਕੀ ਥਣ ਲੇਵਾ ਇੱਕ ਵਾਰੀ ਤੁਹਾਨੂੰ ਹੋਰ ਦਿਖਾ ਦਈਏ। ਆਹ ਲਓ, ਠੀਕ ਹੈ। ਤੇ ਇਹ ਸੋਨੂੰ ਵੀਰ ਫਿਰ ਆਪਾਂ ਕਿੰਨੇ ਕੁ ਦੀ ਦੇ ਦਈਏ ਬਾਈ?
ਸੰਧੂ ਸਾਹਿਬ, ਮੁੱਲ 85 82 ਜੋ ਮਰਜੀ, 78 ਦੀ ਦੇਣੀ ਹੈ, ਛੋਟ ਕਰਨੀ ਜੀ।
ਹਾਂ, 78 ਦੀ।
ਹਾਂਜੀ, 10 ਕਿਲੋ ਦੁੱਧ ਹੋਇਆ ਮੈਂ ਕੋਈ ਰੱਖ ਲੈ, ਨਾ ਹੋਇਆ ਤੇ ਮੈਂ ਵਾਪਸ ਕਰ ਲਾਂਗਾ।
ਠੀਕ ਹੈ ਜੀ, ਠੀਕ ਹੈ ਜੀ।
ਇਹਦੀ ਇੰਨੀ ਵੀ ਛੋਟ ਦੇਤੀ, ਉਹ ਤਾਂ ਹੈਗੀਆਂ ਬੋਲੇ ਜੇ।
ਲਓ ਦੋਸਤੋ, 78,000 ਦੀ ਦੇ ਲਏ ਆ ਤੇ ਵਿੱਚੋਂ ਛੋਟ ਹੋ ਜਾਊਗੀ ਮੌਕੇ ਤੇ, ਠੀਕ ਆ ਜੀ।
ਹਾਂਜੀ ਠੀਕ। ਹਾਂਜੀ ਹਾਂਜੀ
ਸਿੰਗਲ ਹੱਡੀ ਦੀ ਆ, ਬਾਕੀ ਕਰਮਾਂ ਵਾਲੀ ਜਿੰਨੇ ਵੀ ਆ ਤੁਹਾਡੇ ਸਾਹਮਣੇ ਆ। ਸੱਜਰ ਸੂਏ ਨੇ ਬਿਲਕੁਲ ਪੰਜਾਂ ਪੰਜਾਂ ਸੱਤਾਂ ਸੱਤਾਂ ਦਿਨਾਂ ਦੇ ਅੰਦਰ ਅੰਦਰ। ਅੱਗੇ ਆ ਗਈ ਬੱਲੀ ਮੈਂ ਆ ਜਿਹੜੀ।
ਹਾਂਜੀ, ਦੂਜਾ ਸੂਆ ਸੰਧੂ ਸਾਹਿਬ, ਦਰਮਿਆਨਾ ਕੱਦ, ਦੁੱਧ 8 ਕਿਲੋ 9, ਪਰ ਆਪਾਂ 8 ਦੇ ਆਸਾਂਗੇ।
ਅੱਛਾ ਜੀ,
ਠੀਕ ਹੈ ਜੀ।
ਅੱਛਾ ਜੀ।
ਹਾਂਜੀ, ਕੱਟੀ ਮਗਰ।
ਵੈਸੇ ਘਰ ਦਾ ਜਿਹੜਾ 9 ਆ ਪਰ 8 ਕਿਲੋ।
ਹਾਂ, ਕੱਟੀ ਮਗਰ ਇਹਦੀ।
ਇਹਨੂੰ ਸਮਾਂ ਕਿੰਨਾ ਕੁ ਹੋ ਗਿਆ ਜੀ?
ਪੰਜਾਂ ਦਿਨਾਂ ਦੀ ਸੂਈ ਸਾਰੀ।
ਪੰਜਾਂ ਦਿਨਾਂ ਦੀ।
ਹਾਂਜੀ, ਪੰਜਾਂ ਦਿਨਾਂ ਦੀ।
ਲਓ ਜੀ, ਮਗਰ ਇਹਦੇ ਵੀ ਕੱਟੀ ਆ, ਪੰਜਾਂ ਦਿਨਾਂ ਦੀ ਸੂਈ ਆ। ਨੰਬਰ 6ਵੇਂ ਨੰਬਰ ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਮੱਥੇ ਬੱਲ ਆ ਤੇ ਬਿੱਲੀਆਂ ਜੀਆਂ ਅੱਖਾਂ ਨੇ, ਤੇ ਕੋਈ ਵੀਰ ਕ੍ਰੋਸ ਵੀ ਤੁਸੀਂ ਮੰਨ ਸਕਦੇ ਜੇ ਝੋਟੀ। ਦੂਜਾ ਸੂਆ, ਠੀਕ ਆ।
ਆਹ ਬੱਚਾ ਜੀ ਇਹਦਾ ਸੰਧੂ ਸਾਹਿਬ,
ਆ ਜੀ, ਠੀਕ, ਕੱਟੀ ਮਗਰ ਜੀ।
ਆਹ ਬੱਚਾ ਜੀ ਕੱਟੀ। ਹਾਂਜੀ,
ਲਓ, ਠੀਕ ਆ। ਸੋ ਦੋਸਤੋ, ਦੁੱਧ 8 ਕਿਲੋ ਹੁਣ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਹਾਈਟ ਮੀਡੀਅਮ ਦਰਮਿਆਨੀ ਹਾਈਟ ਆ, ਕਿਉਂਕਿ ਦੂਰੋਂ ਨੇੜੇ ਕਿਸੇ ਵੀਰ ਨੇ ਚੱਲਣਾ ਹੈਗਾ ਤੇ ਬਾਅਦ ਵਿੱਚ ਕਿਸੇ ਵੀਰ ਦੇ ਮਨ ਦੇ ਵਿੱਚ ਇਹ ਨਾ ਆਵੇ ਵੀ ਵੱਡੀ ਹਾਈਟ ਆ, ਵੀ ਦਰਮਿਆਨੀ ਹਾਈਟ ਆ। ਲਓ, ਬਾਕੀ ਫੇਸ ਫੂਸ ਤੋਂ ਚੰਗੀ ਆ। ਆ ਲਓ ਜੀ,
ਚੱਲ।
ਆ ਲਓ ਜੀ। ਲੈ ਵੀ ਵੀਰ ਸੋਨੂੰ, 8 ਕਿਲੋ ਦੁੱਧ ਆਪਾਂ ਚਵਾ ਦਾਂਗੇ,
ਹਾਂਜੀ, 8 ਕਿਲੋ ਪੱਕਾ, ਚਵਾਈ ਇੱਕ ਨੰਬਰ ਹੋ ਗਈ ਭਾਵੇਂ ਜਵਾਕ ਝੋਲੇ ਨੂੰ।
ਠੀਕ ਆ। ਤੇ ਇਹ ਮੁੱਲ ਬੜੀ ਕੀ ਰਹੂਗੀ ਇਹਦੀ?
ਹਾਂਜੀ ਸੰਧੂ ਸਾਹਿਬ, ਮੁੱਲ ਭਾਵੇਂ 80 75 ਜੋ ਮਰਜੀ, ਇਹ 72 ਦੀ ਦੇ ਦਈਏ।
ਹਾਂ, 72 ਦੀ।
ਹਾਂਜੀ,
ਘਰ ਦੀ ਹੋਰ ਛੋਟੀ, ਮੈਂ ਮੀਡੀਅਮ ਦਰਮਿਆਨੀ ਕਹੀ ਤੇ ਫਿਰ 71 ਦੀ,
71 ਦੀ ਦੇ ਦਾਂਗੇ ਜੀ। ਹਾਂ, ਪਰ ਦੁੱਧ 10 ਕਿਲੋ ਦਊਗੀ, ਚੋਣ ਤੋਂ ਨਾ ਕੋਈ ਤੁਹਾਨੂੰ ਲਾਮਾ ਦਊਗਾ, ਇਹਦੀ ਤੁਸੀਂ ਗਰੰਟੀ ਚੁੱਕੋ।
ਠੀਕ ਹੈ। ਮਿੱਠੀ ਮੁੱਠੀ ਹੈ, ਬੱਚਾ ਲਾ ਦਈਏ ਮਿਲਣ ਮੁਲਣ ਦੇ ਵਿੱਚ।
ਮੈਂ ਕਿਹਾ ਯਾਰ ਸੰਧੂ ਸਾਹਿਬ, ਇੱਕ ਭੋਰਾ ਵੀ ਗਾਇਬ ਨਹੀਂ ਕਿਸੇ ਮੈਚ ਵੀ।
ਲਓ ਵੀ, ਲਓ ਦੋਸਤੋ, ਬੱਚਾ ਜਿਹਦੇ ਮਰਜ਼ੀ ਮਗਰ ਥੱਲੇ ਕੋਈ ਵੀਰ ਛੱਡ ਕੇ ਆਪਣੀ ਤਸੱਲੀ ਕਰੇ, ਬਾਅਦ ਵਿੱਚ ਕਿਸੇ ਤਰ੍ਹਾਂ ਦਾ ਲਾਂਭਾ ਨਾ ਦਿੱਤਾ ਜਾਵੇ, ਕਿਉਂਕਿ ਪਹਿਲਾਂ ਤਸੱਲੀ ਹੁੰਦੀ ਆ।
ਹਾਂ
ਸਾਵਾਂ ਵਾਲੀ ਚੀਜ਼ ਆਪਾਂ ਹਰ ਵਾਰ ਹਰ ਵੀਡੀਓ ਦੇ ਵਿੱਚ ਕਹਿੰਦੇ ਆ। ਤੇ 10 ਕਿਲੋ ਦੁੱਧ ਕਰਮ ਵਾਲੀ ਚਵਾਊਗੀ। ਅੱਗੇ ਆ ਗਈ ਆਪਣੇ ਕੋਲ 7ਵੇਂ ਨੰਬਰ ਤੇ।
ਇਹ ਸੰਧੂ ਸਾਹਿਬ ਜਫਰਾਬਾਦੀ ਦੂਜਾ ਸੂਆ ਝੋਟੀ, ਥੋੜੀ ਜਿਹੀ ਜਫਰਾਬਾਦੀ ਪੈਂਦੀ, ਥੋੜੀ ਜਿਹੀ ਦੂਜੀ ਲਾ ਲਓ ਤੁਸੀਂ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
10 ਕਿਲੋ ਦੁੱਧ ਹੈ ਜੀ ਕੰਡੇ ਵਾਲਾ।
10 ਕਿਲੋ।
ਹਾਂ, ਇਹ 10 ਤੋਂ 12 ਦਿਨਾਂ ਦੀ ਸੂਈ ਜੀ, ਇਹਦਾ ਪਹਿਲੋਂ ਵੇਰਵਾ ਦੱਸ ਦਿਓ ਜੀ।
ਅੱਛਾ, 12 ਕੁ ਦਿਨਾਂ ਦੀ ਦੋਸਤੋ ਸੂਈ ਆ ਤੇ ਸੂਆ ਦੂਜਾ ਮੰਨ ਕੇ ਕੋਈ ਸੌਦਾ ਕਰ ਲੇ, ਠੀਕ ਆ।
ਹਾਂ, 12 ਦਿਨ ਵੀ ਹੋ ਸਕਦੇ, 15 ਵੀ ਹੋ ਸਕਦੇ ਸੰਧੂ ਸਾਹਿਬ ਜੀ। ਹਾਂ, ਇਹਦਾ ਬੱਚਾ ਵੀ ਇੱਥੇ ਬੈਠਾ ਜੀ। ਹਾਂ
ਤੇ ਬੱਚਾ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ, ਮਗਰ ਕੱਟਾ ਜੀ।
ਹਾਂਜੀ, ਮਗਰ ਕੱਟਾ ਜੀ ਇਹਦੇ।
ਲਿਆਓ ਬੱਚਾ ਦਿਖਾ ਦਈਏ।
ਹਾਂਜੀ, ਆ ਲਓ, ਕੋਈ 15 ਮੰਨ ਲਏ, ਕੋਈ 12 ਮੰਨ ਲਏ, ਕੋਈ 18 ਵੀ ਮੰਨ ਲਏ, ਠੀਕ ਹੈ ਜੀ।
ਲਓ ਜੀ, ਆ ਲਓ, ਲਓ ਜੀ, ਆਹ ਵੇਖੋ 12 ਦਿਨ, 15, 18 ਦਿਨ, ਜਿੱਥੇ ਵੀ ਤੱਕ ਕਿਸੇ ਵੀਰ ਦਾ ਐਸਟੀਮੇਟ ਆ ਤੁਸੀਂ ਮੰਨ ਲਿਓ।
ਦੁੱਧ 10 ਕਿਲੋ ਖੁੱਲਾ ਡੁੱਲਾ ਜੀ। ਹਾਂਜੀ ਹਾਂਜੀ, ਪੂਰੇ ਪਲੇ ਪਲੋਸੇ ਬੱਚੇ ਆਏ ਪੂਰੇ।
ਤੇ ਆ ਲਓ। ਅੱਛਾ ਸੋਨੂੰ ਵੀਰ, ਦੁੱਧ ਦਾ ਕੀ ਸਮਾਚਾਰ ਇਸ?
10 ਕਿਲੋ ਪੂਰਾ ਜੀ ਸਟਾਰਟਿੰਗ 'ਚ।
10 ਕਿਲੋ।
ਹਾਂ
ਲਓ ਜੀ, 10 ਕਿਲੋ ਦੋਸਤੋ, ਸਟਾਰਟਿੰਗ ਜਿਹੜੀ ਉਹ 10 ਕਿਲੋ ਤੋਂ ਹੋਈ ਆ। ਜਿੱਦਾਂ ਆਪਾਂ ਦੇਖਦੇ ਆ ਵੀ ਮੈਲੇ ਤੋਂ ਬਾਹਰ ਕਰਮਾਂ ਵਾਲੀ ਹੋ ਗਈ ਆ, ਕੋਈ 12ਵੇਂ 13ਵੇਂ 14ਵੇਂ ਦਿਨ ਤੋਂ, ਕੋਈ 15 16 17 18 ਦਿਨ, ਜਿੱਥੋਂ ਵੀ ਤੱਕ ਕਿਸੇ ਵੀਰ ਦਾ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ। ਤੇ 10 ਕਿਲੋ ਦੁੱਧ ਇਸ ਮੈਂਹ ਦੇ ਥੱਲੇ ਹਾਜ਼ਰ ਆ, ਠੀਕ ਆ। ਨਾਰਮਲ ਸੋਨੂੰ ਵੀਰ ਥੋੜੇ ਲਸੇਰੇਪਣ ਦੇ ਵਿੱਚ ਆ।
ਹਾਂਜੀ ਹਾਂਜੀ, ਸਾਂਭੀ ਨਹੀਂ ਗਏ ਸੰਧੂ ਸਾਹਿਬ, ਦੁੱਧ ਨੂੰ ਕਮਲੀ ਜੀ ਖਰੀ ਜੇ।
ਹਾਂ ਠੀਕ ਹੈ ਜੀ,
ਹਾਂਜੀ ਸਮਝ, ਚਵਾਈ ਇੱਕ ਨੰਬਰ, 19 21 ਸਾਈਡ ਰੱਖਦੀ, ਦੁੱਧ ਬਰਾਬਰ ਹੋਊਗਾ ਜੀ।
ਠੀਕ ਹੈ। ਕੋਈ ਧਾਰਾਂ ਦੇ ਵਿੱਚ ਫਰਕ ਤਾਂ ਨਹੀਂ?
ਹਾਂ ਹਾਂ, ਧਾਰਾਂ 'ਚ ਫਰਕ ਹੋਵੇ ਆਪਾਂ ਬੈਠੇ ਹੋਏ, ਠੀਕ ਹੈ ਜੀ।
ਠੀਕ ਹੈ ਭਰਾ।
ਹਾਂਜੀ, ਮੁੱਲ ਸੰਧੂ ਸਾਹਿਬ 85 ਜੋ ਮਰਜੀ, 82 83, ਇਹ 80,000 ਦੀ ਦੇ ਦਾਂਗੇ ਜੀ।
ਤੇ ਇਹ ਕਿੱਥੋਂ ਕੁ ਤੱਕ ਦੇ ਦਿੰਦਾ ਇਰਾਦਾ ਵੀਰ? ਹਾਂ ਹਾਂ ਹਾਂ, 80 ਦੀ।
ਹਾਂਜੀ, ਦੁੱਧ 10 ਕਿਲੋ ਤੋਲ ਕੇ ਦੇਵਾਂਗੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, 80,000 ਦੀ ਇਹ ਮਿਲ ਜੂਗੀ ਤੁਹਾਨੂੰ। ਨੰਬਰ 7ਵੇਂ ਤੇ ਆਪਾਂ ਵੇਰਵਾ ਪਾਇਆ ਸੀਗਾ ਇਸ ਮਹਿ ਦਾ। ਅੱਗੇ ਆ ਗਈ 8ਵੇਂ ਨੰਬਰ ਤੇ, ਦੂਜਾ ਸੂਆ, 10 ਕਿਲੋ, ਹਫਤੇ ਦੀ ਸੂਈ।
ਦੂਜਾ ਸੂਆ ਸੰਧੂ ਸਾਹਿਬ ਜੀ, 10 ਕਿਲੋ ਦੁੱਧ ਝੋਟੀ। ਹਾਂਜੀ ਹਾਂ, ਇੱਕ ਹਫ਼ਤੇ ਦੀ ਸੂਈ ਹੈ ਜੀ। ਉਹ ਬੱਚਾ ਜੀ ਕੱਟਾ ਜੀ, ਇਹਨੇ ਮਗਰ ਕੱਟਾ।
ਲਿਓ ਜੀ, ਬੱਚਾ ਮਗਰ ਕੱਟਾ ਜੀ ਤੁਹਾਨੂੰ। ਲਿਓ ਜੀ, ਮਗਰ ਇਹਦੇ ਵੀ ਕੱਟਾ ਦੋਸਤੋ 8ਵੇਂ ਨੰਬਰ ਤੇ।
ਹਾਂਜੀ
ਆਹ ਜਿਹੜਾ ਬਾਹਰ ਬਿਲਕੁਲ ਨਾਲ ਉਹ ਬੱਚਾ ਨਾ।
ਹਾਂਜੀ ਹਾਂਜੀ,
ਲਓ ਜੀ,
ਵਾਇਆ।
ਲਓ ਦੋਸਤੋ, ਦੂਜਾ ਸੂਆ ਇਹ ਵੀ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ, ਠੀਕ ਆ। ਮਗਰ ਕੱਟਾ, ਮੇਲ ਕਾਫ ਆ ਤੇ 10 ਕਿਲੋ 10 ਕਿਲੋ ਦੁੱਧ ਇਸ ਮੈਂਹ ਦੇ ਥੱਲੇ ਬਿਲਕੁਲ ਹਾਜ਼ਰ। ਆ ਲਓ ਜੀ। ਅੱਛਾ, ਦਿਨ ਵੀ ਇੰਨੇ ਕੀ ਹੋ ਗਏ, 8 10 12।
ਹਾਂਜੀ ਹਾਂਜੀ, 8-10 ਦਿਨ ਹੋ ਗਏ ਸੰਧੂ ਸਾਹਿਬ।
ਲਓ ਜੀ, ਸੋ ਦਿਨ ਵੀ ਦੋਸਤੋ 10 12 10 12 ਆਈਡੀਆ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ। ਤੇ ਦੁੱਧ 10 ਕਿਲੋ ਨੈਟ ਇਸ ਮੱਝ ਦੇ ਥੱਲੇ ਹਾਜ਼ਰ ਆ। ਇੱਕ ਅੱਧੀ ਮੈਂ ਆਪਾਂ ਤੁਹਾਨੂੰ ਦਿਖਾਈਏ ਜਿਹਦੇ ਥੱਲੇ ਵੈਸੇ 8 ਕਿਲੋ ਦੁੱਧ ਹੁਣ ਮੌਕੇ ਤੇ ਆ, ਬਾਕੀ ਸਾਰਿਆਂ ਥੱਲੇ 10 10 11 11 ਕਿਲੋ ਤੇ ਹੁਣ ਕਰਮ ਵਾਲੀਆਂ ਦੇ ਕਈਆਂ ਥੱਲੇ ਦੁੱਧ ਬੌਲੇ ਚੱਲਣ ਡਏ ਨੇ, ਠੀਕ ਆ। ਤੇ ਚੋਣ ਚਾਣ ਕਿਸੇ 'ਚ ਫਰਕ ਨਹੀਂ ਹੈਗਾ ਗਾ।
ਸੰਧੂ ਸਾਹਿਬ ਇੱਕ ਨੰਬਰ ਜੀ ਚਵਾਈ ਜਾਂਦੀ, ਜਿਹੜੇ ਜਿੰਨੇ ਮੋਟੇ ਥਣ ਏਡੀ ਏਡੀ ਚਵਾਈ ਹੈ ਜੀ।
ਹਾਂ, ਅੱਛਾ, ਲਓ ਜੀ,
ਹਾਂਜੀ,
ਅੱਛਾ, ਮੁੱਲ ਕੀ ਕਰਦੇ ਆ ਵੀਰ ਸੋਨੂੰ ਇਹਦਾ ਫਿਰ?
ਸੰਧੂ ਸਾਹਿਬ ਮੁੱਲ ਭਾਵੇਂ 80 82 ਜੋ ਮਰਜੀ, ਫਿਰ 78,000 ਦੀ ਦੇਣੀ ਹੈ ਜੀ।
ਆਹ 78 ਦੀ।
ਹਾਂਜੀ, 77,000 ਦੀ ਦੇ ਦਾਂਗੇ ਲਾਸਟ।
ਹਾਂ ਨਾ।
ਹਾਂਜੀ, ਹਾਂ ਨਾ।
ਲਓ ਜੀ, 77,000 ਦੀ ਦੋਸਤੋ ਹਾਂ ਨਾ ਹੋਊਗੀ, ਠੀਕ ਆ।
ਹਾਂ, 77,000 ਦੀ। 10 ਕਿਲੋ ਦੁੱਧ ਜੀ।
ਬਾਕੀ ਮੀਡੀਅਮ ਹਾਈਟ ਆ, ਤੁਸੀਂ ਵੇਖ ਲਓ, ਠੀਕ ਆ ਜੀ।
ਚਵਾਈ ਇੱਕ ਨੰਬਰ ਹੈ ਜੀ।
ਕੱਦ ਕਾਠ ਵੀ ਆਪਾਂ ਨਾਲ ਦੀ ਨਾਲ ਜ਼ਿਕਰ ਜ਼ਰੂਰ ਕਰੀ ਜਾਂਦੇ ਆ ਵੀ ਕੋਈ ਬਾਅਦ ਵਿੱਚ ਇੱਥੇ ਆਣ ਕੇ ਵੀਰ ਇਹ ਨਾ ਆਖੇ ਵੀ ਕੱਦ ਛੋਟਾ, ਠੀਕ ਆ।
ਹਾਂਜੀ,
ਜਿਹੜੀਆਂ ਵੱਡੀਆਂ ਉਹਨਾਂ ਵੱਡੀਆਂ ਕਵਾਂਗੇ। ਤੇ ਅੱਗੇ ਆ ਗਈ ਵੀਰ ਸੋਨੂੰ ਨੌਵੇਂ ਤੇ, ਇਹ ਵੀ ਸੂਈ ਹੈ।
9ਵੇਂ ਨੰਬਰ ਤੇ। ਹਾਂਜੀ, ਇਹ ਵੀ ਇੱਕ ਹਫ਼ਤੇ ਦੀ ਸੰਧੂ ਸਾਹਿਬ ਸੂਈ ਆ।
ਲਓ ਜੀ, ਹਫਤੇ ਦੀ ਸੂਈ ਹੈ ਦੋਸਤੋ, ਨੰਬਰ 9
9 ਕਿਲੋ ਦੁੱਧ ਸੰਧੂ ਸਾਹਿਬ ਜੀ।
ਤੇ 9 ਕਿਲੋ ਦੁੱਧ ਤੇ ਹਫਤੇ ਦੀ ਨਾ ਸੂਈ, ਸੂਆ ਤੀਜਾ ਕੇ।
ਹਾਂਜੀ, ਆਹ ਬੱਚਾ ਜੀ ਤੀਜਾ ਜੀ। ਆਹ ਵੇਖੋ ਬੱਚਾ ਵਿਖਾਈਓ ਨਾਲ ਸੰਧੂ ਸਾਹਿਬ ਜੀ, ਕੱਟਾ ਜੇ ਮਗਰ।
ਲਓ ਜੀ, ਲਓ ਜੀ, ਬੱਚਾ ਵੀ ਆ। ਇੱਕ ਵਾਰੀ ਤੁਹਾਨੂੰ ਫੇਰ ਦੋਸਤੋ ਦਿਖਾ ਦਾਂਗੇ ਆਪਾਂ। ਇੱਕ ਵਾਰੀ ਪਹਿਲਾਂ ਤੁਹਾਨੂੰ ਮੱਝ ਪ੍ਰੋਪਰ ਤੋੜ ਕੇ ਦਿਖਾ ਦਿੰਨੇ ਆ। ਆਹ ਲਓ ਜੀ, ਆਹ।
ਸਮਝ ਜਿੱਡੀ ਜਿੱਡੀ ਮੋਟੇ ਥਣ, ਏਡੀ ਏਡੀ ਮੋਟੀ ਚਵਾਈ ਆ ਮੈਨੂੰ ਜੀ।
ਅੱਛਾ ਜੀ, ਅੱਛਾ ਕਨਫਰਮ ਕਰਾ ਦਈਏ ਵੀਰ ਤੁਹਾਨੂੰ 10 ਕਿਲੋ ਦੁੱਧ ਦੱਸਿਆ, 9 ਕਿਲੋ,
ਹਾਂਜੀ, 9 ਕਿਲੋ ਸੰਧੂ ਸਾਹਿਬ ਜੀ। ਹਾਂ, ਕੱਲ ਇਹ ਆਈ ਰਾਤੀ ਤੇ ਜੋੜਾ ਕੱਲ ਰਾਤੀ ਆਇਆ ਜੀ।
ਠੀਕ ਆ ਜੀ।
ਹਾਂਜੀ, ਮਗਰ ਕੱਟਾ ਹੀ ਆਵੇ ਆ ਬੱਚਾ ਜੀ।
ਇਹਦੇ ਮਗਰ ਬੱਚਾ ਕੀ ਸੀ? ਲਓ ਜੀ, ਲਓ ਦੋਸਤੋ, ਮਗਰ ਕੱਟਾ ਇੱਕ ਵਾਰੀ ਤੁਹਾਨੂੰ ਤਸੱਲੀ ਨਾਲ ਦਿਖਾ ਦਈਏ।
ਹਾਂ, ਦੁਬਾਰਾ ਫਿਰ ਵਿਖਾ।
9ਵੇਂ ਨੰਬਰ ਤੇ ਜਿਹੜੀ ਆਪਾਂ ਮੱਝ ਤੁਹਾਨੂੰ ਦਿਖਾ ਰਹੇ ਆ, ਉਹਦੇ ਮਗਰ ਇਹ ਕੱਟਾ ਹੈਗਾ, ਠੀਕ ਆ। ਕੋਈ 10 ਕੁ ਦਿਨਾਂ 12 ਕੁ ਦਿਨਾਂ ਦਾ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ। ਕੱਟਾ ਆ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਅੰਦਾਜ਼ਾ ਤੁਸੀਂ ਲਾ ਲਿਓ। ਤੇ 9 ਕਿਲੋ ਇਸ ਮੱਝ ਦੇ ਥੱਲੇ ਦੁੱਧ ਦਾ ਪੂਰਾ ਤੋਲਮਾ ਕਹਿ ਲਈਏ, ਠੀਕ ਆ। ਤੇ ਇਹਦਾ ਸੋਨੂੰ ਵੀਰ ਮੁੱਲ?
ਸੰਧੂ ਸਾਹਿਬ ਮੁੱਲ 80 82 ਜੋ ਮਰਜੀ, 77,000 ਦੀ ਦੇਣੀ ਹੈ ਜੀ।
ਹਾਂ, 77 ਦੀ।
ਹਾਂਜੀ, ਐਡੀ ਮੈਂ ਪਲੀ ਪੋਸੀ ਦੇਣੀ ਨਹੀਂ ਕਿਸੇ ਨੂੰ 77 ਦੀ।
ਹਾਂ, ਬਾਕੀ ਚੰਗੀ ਆ ਮੈਂ ਚੰਗੀ,
10 11 ਕਿਲੋ 12 ਆਰਾਮ ਨਾਲ ਦੁੱਧ, ਨਿੱਗਰ ਆ ਪੂਰੀ।
ਠੀਕ ਆ।
ਹਾਂ, ਨਵਾਈ ਨੂੰ ਇਹਨੀ ਰਾਤ ਹੀ ਆਈਆਂ ਮੈਂ।
ਹਾਂ ਹਾਂ, ਬਿਲਕੁਲ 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 ਬਿਲਕੁਲ, ਉਹ ਵੀ ਦਿਖਾਉਣੇ ਆ ਵੀਰ।
ਹਾਂਜੀ, ਹਵਾ ਚੱਲਦੀ, ਲਾਈਟ ਨਹੀਂ ਹੈਗੀ ਸੀ, ਕੁਝ ਰਹਿ ਗਈਆਂ ਨਵਾਉਣ ਵਾਲੀਆਂ ਮੱਝਾਂ। ਠੀਕ ਹੈ ਜੀ, ਇੱਕ ਰਹਿ ਗਈ ਗੱਬਣ। ਹਾਂ, ਹਾਂਜੀ,
ਲਓ ਦੋਸਤੋ, ਇੱਕ ਲਾਸਟ ਦੇ ਵਿੱਚ ਤੁਹਾਨੂੰ ਗੱਭਣ ਆਪਾਂ ਮੱਝ ਦਿਖਾ ਦਿੰਨੇ ਆ। ਤੇ ਇਹ ਆਪਾਂ ਤੁਹਾਨੂੰ ਮੱਝ ਜਿਹੜੀ ਆ 9ਵੇਂ ਨੰਬਰ ਤੇ ਦਿਖਾਤੀ ਆ, ਠੀਕ ਆ। ਸੋ ਇਹ ਪਸ਼ੂ ਹੁਣ ਤੱਕ ਜਿੰਨੇ ਵੀ ਦਿਖਾਇਆ ਸਾਰੇ ਸੋਏ ਸੁਬਾਏ ਨੇ। ਇੱਕ ਮੈਂ ਗੱਭਣ ਆ, ਉਹ ਵੀ ਆਪਾਂ ਤੁਹਾਨੂੰ ਦਿਖਾ ਦਈਏ।
ਨੀਲੇ ਰਾਵੀ ਦੀ ਸੰਧੂ ਸਾਹਿਬ ਦੂਜਾ ਸੂਆ ਜੀ। ਝੋਟੀ ਇੱਕ ਹਫ਼ਤਾ ਲੈ ਜੂਗੀ ਸੰਧੂ ਸਾਹਿਬ।
ਅੱਛਾ ਜੀ, ਇਹ ਸਮਾਂ ਕਿੰਨਾ ਕੁ ਲੈ ਜੂ ਸੋਨੂੰ ਵੀਰ? ਠੀਕ ਹੈ ਜੀ,
ਪਿੱਛਾ ਕੱਢੇ ਥਣਾਂ ਚ ਮੈਂ ਤੇ ਕੋਈ ਫਾਲਟ ਹੋਵੇ ਆਪਾਂ ਬੈਠੇ ਹਾਂ ਜੀ।
ਠੀਕ ਹੈ ਜੀ।
ਠੀਕ ਹੈ ਜੀ, ਬਾਕੀ ਅਗਲਾ ਆਪਦੀ ਤਸੱਲੀ ਕਰ ਲੈ ਵੀਡੀਓ ਜੀ।
ਲਓ ਜੀ, ਸੋ ਦੋਸਤੋ ਹਫਤਾ ਖੰਡ ਸਮਾਂ ਲੈ ਜੂਗੀ। ਤੇ ਖੁਰਖਰ ਚਾਰੇ ਧੋਤੇ ਆ, ਪੂਛ ਵੀ ਉੱਤੋਂ ਤੱਕ ਵਾਈਟ, ਤੇ ਹਵਾਨੇ ਲੇਵੇ ਤੇ ਵੀ ਤੁਸੀਂ ਵੇਖ ਸਕਦੇ ਜੇ ਨਿਸ਼ਾਨ ਪ੍ਰੋਪਰ। ਫੇਸ ਇੱਕ ਵਾਰੀ ਮੂੰਹ ਮੱਥੇ ਦੀ ਦਿਖਾ ਦਈਏ ਵੀਰ ਤੁਹਾਨੂੰ। ਆਹ ਲੈ, ਬਿੱਲੀ ਮਨਕਣੀ ਅੱਖ ਆ ਤੇ ਮੱਥਾ ਬੱਲ, ਬਿਲਕੁਲ ਛੋਟੇ ਜਿਹੇ ਸਿੰਗ ਆ।
ਲਓ ਜੀ ਲਓ।
ਇਹ ਇੱਕੋ ਇੱਕ ਮੱਝ ਜਿਹੜੀ ਆ ਦੋਸਤੋ ਗੱਭਣ ਆ। ਝੋਟੀ ਦੂਜਾ ਸੂਆ ਸੂੰਦੀ ਹੈ ਕਿ?
ਹਾਂਜੀ, ਦੂਜਾ ਸੂਆ ਸੰਧੂ ਸਾਹਿਬ ਜੀ।
ਅੱਛਾ ਜੀ, ਹਫ਼ਤਾ ਕੁ ਸਮਾਂ ਦੋਸਤੋ ਲੈ ਜੂਗੀ ਕਰਮਾਂ ਵਾਲੀ।
ਹਾਂਜੀ,
ਬਾਕੀ ਜਿਹੜੇ ਵੀਰ ਦੇ ਬਿਲਕੁਲ ਇਹ ਚੱਲਦੀ ਆ, ਗੱਭਣ ਪਸ਼ੂ ਵੀਰ ਕਈ ਖਰੀਦਦੇ ਆ ਵੀ ਆਪਦੀ ਚਲੋ ਦੇਖ ਰੇਖ ਦੇ ਵਿੱਚ ਸਾਰੇ ਵੀਰ ਚਾਹੁੰਦੇ ਆ ਵੀ ਸੂਵੇ ਪਸ਼ੂ, ਤੇ ਉਹ ਵੀ ਤੁਸੀਂ ਹੱਥ ਜ਼ਰੂਰ ਪਾ ਸਕਦੇ ਜੇ। ਗੱਭਣ ਮੱਝ ਆ, ਚਾਰੇ ਖੁਰ ਚਾਰੇ ਪੈਰ ਧੋਤੇ ਆ। ਬਾਕੀ ਬਾਡੀ ਬਣਤਰ ਵੀ ਤੁਸੀਂ ਵੇਖੋ, ਹਾਈਟ ਮੀਡੀਅਮ ਮੰਗ ਕੇ ਕੋਈ ਵੀਰ ਸੌਦਾ ਕਰ ਲੇ, ਜਿੱਦਾਂ ਆਪਾਂ ਨਾਰਮਲ ਇੱਕ ਨੀਲੀ ਰਾਵੀ ਜਾਂ ਨੀਲੀ ਦੀਆਂ ਮੱਝਾਂ ਦੇਖਦੇ ਆ।
ਅਜੇ
ਤੇ ਬਾਕੀ ਐ ਕਰਮਾਂ ਵਾਲੀ ਤਿਆਰੀ ਆ, 5-7 ਕੁ ਦਿਨ ਕੱਢ ਜਾਊਗੀ। ਤੇ ਸੋਨੂੰ ਇਹਦੀ ਫਿਰ ਮੰਗ ਕੀ ਕਰਦੇ ਆ?
ਸੰਧੂ ਸਾਹਿਬ ਮੁੱਲ 80 82 ਜੋ ਮਰਜੀ, 75,000 ਦੀ ਦੇਣੀ ਹੈ ਜੀ।
75 ਦੀ।
ਹਾਂਜੀ, ਸੂਪ ਵੀ ਫਿਰ 80 82 ਦੀ ਵੇਚਣੀ ਹੈ, ਹੁਣ 75 ਦੀ ਦੇਣੀ ਹੈ।
ਠੀਕ ਹੈ ਜੀ। ਲਓ ਜੀ।
ਹਾਂਜੀ,
ਸੋ ਦੋਸਤੋ ਅੱਜ 75,000 ਦੀ ਆ। ਬਾਕੀ ਸੂਣ ਤੋਂ ਬਾਅਦ ਦੀ ਜੇਕਰ ਗੱਲ ਕਰ ਲਈਏ, ਉਹ ਕੋਈ ਰੇਟ ਦੀ ਕੰਡੀਸ਼ਨ ਹੋਰ ਹੋਵੇਗੀ, ਠੀਕ ਆ। ਸੋ
ਇੱਕ ਹਫ਼ਤਾ ਲੈਂਦੀ, ਪਿੱਛੇ ਦੀ ਗਰੰਟੀ, ਥਣਾਂ ਦੀ ਓਕੇ ਰਿਪੋਰਟ ਆਈ।
ਠੀਕ ਆ ਜੀ।
ਠੀਕ ਹੈ ਜੀ।
ਬਾਕੀ ਚੌਵੇਂ ਥਣ ਆਪਦਾ ਤਿੱਪਣ ਵਰਨ ਪੂਰੇ ਹੈ।
ਹਾਂਜੀ ਹਾਂ, ਵਧੀਆ ਜੀ, ਇੱਕ ਨੰਬਰ।
ਅੱਛਾ ਲੈ ਵੀ ਸੋਨੂੰ ਵੀਰ, ਇਹ ਅੱਜ ਆਪਣੇ ਕੋਲ ਐਨੀਮਲ ਸੀ ਟੋਟਲ ਆ ਜ਼ਰੂਰ।
ਹਾਂਜੀ ਸੰਧੂ ਸਾਹਿਬ, ਇੱਕ ਛੋਟੀ ਜਿਹੀ ਬੇਨਤੀ ਵੀਰਾਂ ਨੂੰ ਹੱਥ ਜੋੜ ਕੇ, ਗੁੱਸਾ ਨਾ ਮੇਰਾ ਵੀਰ ਕੋਈ ਭਰਾ ਕਰੇ, ਵੀ ਜਦੋਂ ਪੰਜ ਚਾਰ ਜਣੇ ਮੱਝ ਲੈਣ ਆ ਜਾਂਦੇ ਆ ਵੀਰ ਜੀ, ਸਾਨੂੰ ਕੋਈ ਗੁੱਸਾ ਨਹੀਂ, ਭਾਵੇਂ 10 ਜਣੇ ਆਉਣ, ਪਰ ਪੈਸੇ ਕਿਉਂ ਨਹੀਂ ਨਾਲ ਲੈ ਕੇ ਆਉਂਦੇ?
ਹਾਂਜੀ। ਆ
ਵੀ ਜਦੋਂ ਮੱਝ ਲੈਣੇ ਪੈਸੇ ਕੋਈ 10 ਪੰਜਾਂ ਚੌਂ ਬੰਦੇ ਤਾਂ ਖੋਹ ਥੋੜਾ ਲੈਣ ਲੱਗਾ, ਮੁੜ ਕੇ ਸਾਨੂੰ ਆਂਹਦੇ ਗੱਡੀ ਦੇ ਨਾਲ ਚੱਲੋ ਜਾਂ ਘਰੇ ਪਾਉਣੇ ਜਾਂ ਇੰਜ ਭੇਜ ਦਿਓ, ਤੁਸੀਂ ਆਪਦੀ ਗੱਡੀ ਭੇਜ ਦਿਓ, ਉੱਥੋਂ ਫੜਾ ਦੇਣੇ।
ਹਾਂ
ਸੰਧੂ ਸਾਹਿਬ ਅਸੀਂ ਇਹ ਕੰਮ ਨਹੀਂ ਕਰਨਾ, ਹੱਥ ਜੋੜ ਕੇ ਉਹਨਾਂ ਅੱਗੇ ਬੇਨਤੀ ਵੀਰਾਂ ਅੱਗੇ।
ਹਾਂ, ਚਲੋ ਕੋਈ ਗੱਲ ਨਹੀਂ ਜੀ, ਬੇਨਤੀ ਪ੍ਰਵਾਨ ਕਰਨ ਵੀਰ।
ਠੀਕ ਹੈ ਜੀ। ਹਾਂ
ਤੇ ਵੀ ਦੋਸਤੋ ਜਿਹੜੇ ਵੀਰ ਨੇ ਖਰੀਦਣੀ ਆ,
ਵੀ ਭਾਵੇਂ 10 ਜਣੇ ਆਉਣ, ਸਾਨੂੰ ਉਹ ਨਹੀਂ ਸੰਧੂ ਸਾਹਿਬ ਇਤਰਾਜ਼ ਕੋਈ ਵੀ, ਪਰ ਪੈਸੇ ਮੇਰਾ ਵੀਰ ਲੈ ਕੇ ਆਉਣ ਕਰਨ ਨਾਲ, ਵੀ ਇਹ ਨਾ ਸਾਨੂੰ ਆਣ ਕੇ ਬੁਲਾਵਾ ਪਾਉਣ, ਮੱਝ ਉੱਥੇ ਘੱਲ ਦਿਓ ਜਾਂ ਗੱਡੀ 'ਚ ਘੱਲ ਦਿਓ, ਉੱਥੇ ਫੜਾ ਦਿੰਦੇ ਤੁਹਾਨੂੰ।
ਹਾਂ ਬਿਲਕੁਲ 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 ਬਿਲਕੁਲ। ਹੂੰ ਹੂੰ
ਇਹ ਕੰਮ ਨਹੀਂ ਸਾਥ ਹੋਣਾ ਸੰਧੂ ਸਾਹਿਬ ਜੀ। ਇੰਨੀ ਕੁ ਬੇਨਤੀ ਹੱਥ ਜੋੜ ਕੇ ਵੀਰਾਂ ਨੂੰ। ਨੰਬਰ 9915016213, 98559 17707, ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਹਾਂਜੀ ਠੀਕ ਆ ਵੀਰ।
ਹਾਂਜੀ,
ਲਓ ਦੋਸਤੋ ਅੱਜ ਆਪਣੀ ਵਿਸ਼ੇਸ਼ ਕਵਰੇਜ ਸੀਗੀ ਪਿੰਡ ਚੋਟੀਆਂ ਤੋਂ ਵੀਰ ਸੋਨੂ ਦੇ ਫਾਰਮ ਤੋਂ, ਤੇ 10 ਮੱਝਾਂ ਤੁਹਾਨੂੰ ਦਿਖਾਤੀਆਂ ਨੇ, 9 ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ, ਇੱਕ ਗੱਭਣ ਆਪਾਂ ਲਾਸਟ ਵਿੱਚ ਤੁਹਾਨੂੰ ਦਿਖਾਤੀ ਆ। ਐਨੀਮਲ ਜਿਹੜਾ ਵੀ ਪਸੰਦ ਆਊਗਾ, ਨਿਰਖ ਪਰਖ ਤਸੱਲੀ ਆ, ਭਾਵੇਂ 2 ਦੀ ਜਗ੍ਹਾ 4 ਵੀਰ ਕਰ ਲਓ ਆਣ ਕੇ, ਠੀਕ ਆ।
ਜੇ ਦਸਾਂ ਚੋਂ ਕੋਈ ਮੰਨ ਲੈ ਇੱਕ ਨਹੀਂ ਪਸੰਦ ਆਉਂਦੀ, ਦੂਜੀ ਤੀਜੀ ਜਿਹੜੀ ਮਰਜ਼ੀ ਅਗਲਾ ਪਸੰਦ ਕਰੇ ਜੀ।
ਹਾਂ ਬਿਲਕੁਲ ਜੀ, ਬਿਲਕੁਲ
ਅਸੀਂ ਕਿਸੇ ਨਾਲ ਇਹ ਨਹੀਂ ਆਖਣਾ ਵੀ ਯਾਰ ਸਾਨੂੰ ਸਾਈ ਇਹਦੀ ਪਾਈ, ਜੇ ਅਗਲਾ ਆਣ ਕੇ ਆਖੋ ਉਹ ਲੈ ਜੇ ਤਾਂ ਉਹ ਲੈ ਜਾ ਸਕਦਾ।
ਬਿਲਕੁਲ ਜੀ, ਖਰਾਬ ਨਹੀਂ ਹੁੰਦਾ ਨਾ ਬੰਦਾ ਕਿਉਂ ਖਰਾਬ ਹੋਵੇ।
ਠੀਕ ਹੈ ਜੀ। ਹਾਂ ਠੀਕ ਹੈ ਜੀ।
ਤੇ
ਕਈ ਵਾਰ ਉਹਦੀ ਯਾਰ ਅਗਲਾ ਆਣੇ ਆਂਦਾ ਵੀ ਯਾਰ ਸਾਨੂੰ ਉਹ ਦੇ ਦਿਓ, ਸਾਈ ਇਹਦੀ ਪਾਈ, ਕੋਈ ਇਤਰਾਜ਼ ਨਹੀਂ ਸਾਨੂੰ ਇਸ ਗੱਲ ਦਾ।
ਸਹੀ ਹੈ ਜੀ, ਹਾਂ
ਠੀਕ ਸੀ, ਜਿਵੇਂ ਅਗਲਾ ਅਸੀਂ ਉਹਦੇ ਨਾਲ ਤਿਆਰ, ਪਰ ਜਿਹੜੀ ਸਾਡੀ ਨਿੱਕੀ ਜਿਹੀ ਬੇਨਤੀ ਹੱਥ ਜੋੜ ਕੇ ਉਹ ਪ੍ਰਵਾਨ ਕਰਨੀ। ਠੀਕ ਹੈ ਜੀ।
ਬਿਲਕੁਲ ਜੀ ਬਿਲਕੁਲ।
ਹਾਂ,
ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।